ਮੈਨੂੰ ਲੱਗਦਾ ਕਿ ਏਡੀ ਵੱਡੀ ਰੱਬ ਦੀ ਨਿਆਮਤ ਆ, ਇੰਨੀ ਬਲੇਸਿੰਗ ਆ ਨਾ, ਜਿਹੜੇ ਬੱਚੇ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਵੱਡੇ ਹੁੰਦੇ ਆ, ਤੁਹਾਡੇ ਮਾਂ ਪਿਓ ਤੋਂ ਵੀ ਵੱਧ ਕੇ ਪਿਆਰ ਔਰ ਕੇਅਰ ਔਰ ਸਿੱਖਿਆ ਜੋ ਆ ਨਾ, ਤੁਹਾਡੇ ਗ੍ਰੈਂਡ ਪੇਰੈਂਟਸ ਤੁਹਾਨੂੰ ਦਿੰਦੇ ਆ।
ਹੂੰ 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 ਹੂੰ
ਹੈਂ?
ਇੱਕ ਨਾ ਐ ਮੈਨੂੰ ਪਤਾ ਨਹੀਂ ਕੀ ਤਕਲੀਫ ਆ, ਹਮੇਸ਼ਾ Age ਬਾਰੇ ਖੋਲ ਕੇ ਬਹਿ ਜਾਣਗੇ।
ਹੂੰ। ਨਹੀਂ, ਅਸੀਂ ਤਾਂ ਨਹੀਂ ਖੋਲਿਆ ਹੁਣ ਬਾਈ ਦਾ।
ਨਹੀਂ, ਉਹਨਾਂ ਨੇ ਭਾਜੀ ਨੇ ਕਹਿ ਦਿੱਤਾ, ਕਹਿੰਦੇ ਉਹਨਾਂ ਦਾ ਤਾਂ ਨਹੀਂ, ਫਿਰ ਮੈਂ
ਮੈਂ ਇਹਨਾਂ ਨੂੰ ਇੱਕ ਸਰਟੀਫਿਕੇਟ ਦੇ ਦਿਓ ਐਮੀ ਦੇ ਗਲ 'ਚ ਪਲੀਜ਼ ਮੇਕ ਅ ਪਲੇਕਾਰਡ ਆ, ਪੱਟਾ
ਪੱਟਾ।
ਵੀ
ਪਾ ਦਿਓ ਕਿ ਮੈਂ ਇਹ ਆਪਣੀਆਂ ਹੀਰੋਇਨਾਂ ਤੋਂ ਉਮਰ 'ਚ ਛੋਟਾ ਹੈ। ਮੈਨੂੰ ਲੱਗਦਾ ਕਿ ਨਿੱਕਾ ਵਾਕਈ ਇੱਕ ਉੱਦਾਂ ਦੀ ਫਿਲਮ ਆ ਕਿ ਤੁਸੀਂ 10 ਵਾਰ ਵੀ ਦੇਖੀ ਹੋਵੇ ਨਾ, ਤੁਹਾਨੂੰ 11ਵੀਂ ਵਾਰ ਵੀ ਹਾਸਾ, ਸੇਮ ਜੋਕ ਤੇ ਤੁਹਾਨੂੰ ਹਾਸਾ ਆਉਂਦਾ, ਸੇਮ ਸਿਚੁਏਸ਼ਨ ਤੇ।
ਮੇਰਾ ਤੇ ਐਮੀ ਦਾ ਇੱਕ ਸੀਨ ਵੀ ਹੈਗਾ ਜਿਹਦੇ 'ਚ ਅਸੀਂ ਤੋਤਲੀ ਗੱਲਾਂ ਦੇ ਵਿੱਚ ਆਪਣਾ ਫਿਊਚਰ ਸੋਚ ਰਹੇ ਹਾਂ
ਅੱਛਾ ਜੀ। ਓਏ ਹੋਏ ਹੋਏ।
ਨਾ। ਮੈਂ ਬਹੁਤ ਨਾ ਫਿਲਮ ਤੋਂ ਬਾਅਦ ਮੈਨੂੰ ਟਾਈਮ ਲੱਗਿਆ ਸੀਗਾ ਨਾਰਮਲ ਬੋਲਣ 'ਚ।
ਕਿੱਲੇ ਕਿੱਲੇ 'ਚ ਹਵੇਲੀਆਂ ਹੁੰਦੀਆਂ ਸੀ ਉਦੋਂ ਤੇ ਦੋ ਦੋ ਕਨਾਲ ਤਾਂ ਸ਼ਹਿਰਾਂ 'ਚ ਆ ਗਿਆ, ਪਿੰਡਾਂ 'ਚ ਤਾਂ ਕਿੱਲੇ ਕਿੱਲੇ, ਅੱਧੇ ਅੱਧੇ ਪੌਣੇ ਪੌਣੇ ਕਿੱਲੇ 'ਚ ਹਵੇਲੀਆਂ ਹੁੰਦੀਆਂ ਸੀ।
ਹਾਂ।
ਹੁਣ ਤਾਂ ਕੀ ਛੋਟੇ ਛੋਟੇ ਘਰ ਰਹਿ ਗਏ। ਉਹ ਕਹਿੰਦੇ ਵੀ ਯਾਰ ਆਹ ਟੀਵੀ ਦੇ ਜਿਹੜੇ ਡਰਾਮੇ ਚੱਲਦੇ ਆ, ਜਿਹੜੇ ਪ੍ਰੋਬਲਮਾਂ ਚੱਲਦੀਆਂ ਨੇ, ਉਹਨਾਂ ਨੂੰ ਵੇਖ ਵੇਖ ਕੇ ਜਿਹੜੀ ਕੁੜੀ ਵਿਆਹ ਕੇ ਜਾਣੀ ਹੁੰਦੀ ਹੈ ਨਾ ਆਪਣੀ ਸੱਸ ਦੇ ਘਰ ਜਾਂ ਆਪਣੇ ਸਹੁਰਿਆਂ ਲਈ ਬੇਸਿਕਲੀ, ਤੇ ਉਹਦੀ ਜਿਹੜੀ ਸੱਸ ਹੁੰਦੀ ਆ ਉਹਦੇ ਮਨ 'ਚ ਉਹਦਾ ਰੁਤਬਾ ਪਹਿਲੇ ਡੈਣ ਵਾਲਾ ਬਣਾ ਦਿੰਦੇ ਨੇ।
ਹੂੰ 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 ਹੂੰ
ਤੇਰੀ ਵਾਲੀ
ਸੱਸ ਤੇ ਮੇਰੀ ਬਹੁਤ ਸਾਊ ਆ ਫਿਲਮ ਦੇ ਵਿੱਚ, ਦਾਦੀ ਸੱਸ ਦਾ ਮੁਕਾਬਲਾ ਕਰਨਾ, ਉਹਨਾਂ ਨੂੰ
ਹੂੰ।
ਦਾਦੀ ਸੱਸ ਅੜਬ ਥੋੜੀ।
ਟੱਕਰ ਦੇਣਾ ਹੈ ਨਾ, ਉਹਨਾਂ ਦਾ ਇੱਕ ਅਲੱਗ ਹੀ ਰੋਬ ਆ। I think ਹਾਂ, ਮੈਂ ਠੀਕ ਸੀ ਪੜ੍ਹਨ ਦੇ ਵਿੱਚ, ਕਦੀ ਇਦਾਂ ਨਹੀਂ ਸੀ ਕਿ ਮੈਨੂੰ ਡਰ ਸੀ।
65-70%।
ਹੈਲੋ, ਮੇਰੀ ਬਹੁਤ ਵਧੀਆ ਸੀ ਮੈਂ ਪੜ੍ਹਾਈ 'ਚ।
ਹਾਂ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਅੱਜ ਜ਼ਿਆਦਾ ਸਮਾਂ ਨਹੀਂ ਲਾਂਗੇ ਤੇ Nikka Zaildar 4, ਜਿਸ ਦੀ ਸਾਰਿਆਂ ਨੂੰ ਬੇਸਬਰੀ ਦਾ ਇੰਤਜ਼ਾਰ, ਕਿਉਂਕਿ 1, 2, 3 ਤੇ 4 ਤੇ ਸਾਡਾ ਸਟਾਰ ਕਾਸਟ ਮੌਜੂਦ ਹੈ, ਐਮੀ ਬਾਈ ਮੌਜੂਦ ਹੈ, ਸੋਨਮ ਬਾਜਵਾ ਤੇ ਸੋਨੀਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਜਿਵੇਂ ਕਹਿੰਦੇ ਨਾ ਵੀ ਪਹਿਲਾਂ ਇੱਕ ਪੌੜੀ, ਦੋ ਪੌੜੀ, ਤੀਜੀ ਪੌੜੀ ਤੇ ਬੰਦਾ ਸੋਚਦਾ, ਪਰ ਚੌਥੀ ਪੌੜੀ ਤੇ ਲੋਕਾਂ ਨੂੰ ਵੀ ਇੰਨਾ ਇੰਤਜ਼ਾਰ ਹੈਗਾ। ਮੈਂ ਅੱਗੇ ਭਾਜੀ ਨੂੰ ਪਹਿਲਾਂ ਦੱਸ ਰਿਹਾ ਸੀ, ਸਾਡੇ ਇੱਥੇ ਗੁਆਂਢੀ ਮੋਹਾਲੀ 'ਚ ਵੀ ਜਿਵੇਂ ਉਹ ਹਿੰਦੀ ਫਿਲਮਾਂ ਜ਼ਿਆਦਾ ਟੱਚ, ਉਹ ਕਹਿੰਦੇ Nikka Zaildar 4 ਕਦੋਂ ਆ ਰਹੀ? ਮੈਂ ਹੈਰਾਨ, ਮੈਂ ਕਿਹਾ ਤੁਸੀਂ ਦੇਖਦੇ? ਕਹਿੰਦੇ ਨਹੀਂ, ਕਹਿੰਦੇ ਉਹ ਵੇਖਣੀ ਹੈ ਅਸੀਂ।
ਬਸ ਉਹਨਾਂ ਲਈ ਇਹੋ ਜਿਹੀ ਆਡੀਅੰਸ ਲਈ ਬਣਾਈ ਅਸੀਂ ਨਿੱਕਾ।
ਲੋਕੀ ਫੈਮਿਲੀ, ਹਾਂ ਸੱਚੀ ਫੈਮਲੀਆਂ ਬਹੁਤ ਪਿਆਰ ਕਰਦੀਆਂ ਨੇ ਇਹ ਫਿਲਮ ਨੂੰ।
ਕਈ ਜੀ।
ਮੈਂ ਮੇਰੇ ਪੂਰੇ ਕੈਰੀਅਰ 'ਚ ਹੀ ਭਾਜੀ, ਮੈਂ ਜਦੋਂ ਬਾਹਰ ਅੰਦਰ ਤੁਰਿਆ ਫਿਰਿਆ ਨਾ, ਮੈਂ ਮਾਈਟ ਬੀ ਜਾਂ ਏਅਰਪੋਰਟਾਂ 'ਤੇ ਗਿਆ ਜਾਂ ਕਿਤੇ ਵੀ ਗਿਆ, ਬਜ਼ੁਰਗਾਂ ਨੇ ਆ ਕੇ ਮਿਲੇ ਤੇ ਉਹ ਸਾਰਿਆਂ ਨੇ ਹਮੇਸ਼ਾ ਆ ਕੇ ਉਹਨਾਂ ਨੇ Nikka Zaildar ਹੀ ਵੇਖੀ ਸਾਰਿਆਂ ਨੇ, ਕਿਉਂਕਿ ਕੁਛ ਕੁ ਫਿਲਮਾਂ ਹੁੰਦੀਆਂ ਨੇ ਟੀਵੀ ਦੀਆਂ ਹੁੰਦੀਆਂ ਜਿਹੜੀਆਂ ਘਰ ਘਰ ਵੜ ਜਾਂਦੀਆਂ ਫਿਲਮਾਂ, ਤੇ ਜਿੰਨੀ ਵਾਰੀ ਵੀ ਵੇਖ ਲਓ ਉਨੀ ਵਾਰੀ ਹਾਸਾ
ਹੂੰ ਹੂੰ
ਹਾਂ, ਕਰੈਕਟ।
ਆਉਂਦਾ। ਤੇ ਉਹਨੂੰ ਮੈਂ ਖਰਾ ਚਲੋ ਮੈਂ ਆਪਦੀ ਇਕੱਲਿਆਂ ਦੀ ਫਿਲਮ ਤੇ ਨਹੀਂ ਗਾ ਮੰਨਦਾ, ਨਾ ਮੇਰੀ ਸੋਨਮ ਦੀ ਇਕੱਲਿਆਂ ਦੀ ਤੇ ਹੈ ਨਹੀਂ, ਜਸਟ ਉਹ ਬੇਬੇ ਕਰਕੇ ਵੀ ਕਿੱਡਾ ਵੱਡਾ ਇੰਪੈਕਟ ਹੈ ਬੇਬੇ ਜੀ ਦਾ।
ਬਿਲਕੁਲ।
ਤੇ ਉਹ ਪਹਿਲਾਂ ਜਿਹੜੇ ਸਾਡੇ ਐਕਟਰ ਸੀਗੇ, ਦਾਦਾ ਜੀ ਦਾ ਰੋਲ ਕੀਤਾ ਉਹਨਾਂ ਨੇ, ਸੁੱਖੀ ਭਾਜੀ ਦੀ ਐਕਟਿੰਗ, ਕਰਮਜੀਤ ਭਾਜੀ ਦੀ, ਸੋ ਉਹ ਇਕੱਲੇ ਇਕੱਲੇ, ਸਾਜਨ ਸਾਹਿਬ, ਉਹ ਇਕੱਲਾ ਇਕੱਲਾ ਕੈਰੈਕਟਰ ਹੀ ਇੰਨਾ ਜ਼ਿਆਦਾ ਵਧੀਆ ਹੋ ਗਿਆ ਸੀਗਾ।
ਗੁਰਮੀਤ ਸਾਜਨ ਜੀ।
ਸੋਨੀਆ ਦੇ ਸੀਨ ਸੀਗੇ ਵਿੱਚ, ਤੇ ਉਹ ਇੰਪੈਕਟ ਬਹੁਤ ਪਿਆ ਉਹਦਾ ਸਾਰੀਆਂ ਚੀਜ਼ਾਂ ਤੇ, ਤੇ ਲੋਕਾਂ ਨੇ ਐਕਚੁਅਲੀ ਚ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ।
ਸੋਨਮ ਜੀ, ਤੁਹਾਡਾ ਜਿਵੇਂ ਅਸੀਂ ਅੜਬ ਮੁਟਿਆਰ ਵੇਖੋ, ਉਹ ਕਿਰਦਾਰ ਨੂੰ ਅੱਜ ਵੀ, ਤੇ ਜਿਵੇਂ ਬਾਈ ਹੋਰੀ ਕਹਿ ਰਹੇ ਨੇ, ਕਹਿੰਦੇ ਵੀ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਹਿੰਦੇ ਨੇ ਇਹ ਫਿਲਮਾਂ ਜਦੋਂ ਲੱਗੀਆਂ ਹੋਣ ਤਾਂ ਬੰਦਾ ਹਟ ਨਹੀਂ ਸਕਦਾ ਪਾਸੇ।
ਜੀ, ਮੈਨੂੰ ਲੱਗਦਾ ਕਿ ਨਿੱਕਾ ਵਾਕਈ ਇੱਕ ਉੱਦਾਂ ਦੀ ਫਿਲਮ ਆ ਕਿ ਤੁਸੀਂ 10 ਵਾਰ ਵੀ ਦੇਖੀ ਹੋਵੇ ਨਾ, ਤੁਹਾਨੂੰ 11ਵੀਂ ਵਾਰ ਵੀ ਹਾਸਾ ਸੇਮ ਜੋਕ ਤੇ ਤੁਹਾਨੂੰ ਹਾਸਾ ਆਉਂਦਾ ਸੇਮ ਸਿਚੁਏਸ਼ਨ ਤੇ। ਇਹ ਕੋਈ ਰੱਬ ਦੀ ਮਿਹਰ ਆ, ਕਿਉਂਕਿ ਜਗਦੀਪ ਨੇ ਹੋਰ ਵੀ ਕਾਮੇਡੀ ਫਿਲਮਾਂ ਲਿਖੀਆਂ ਆ, ਜਗਦੀਪ ਨੇ ਡਿਫਰੈਂਟ ਜੋਨਰਸ ਦੀ ਵੀ ਫਿਲਮਾਂ ਲਿਖੀਆਂ, ਬਟ ਇੱਕ ਰੱਬ ਦੀ ਕੋਈ ਖਾਸ ਮਿਹਰ ਹੁੰਦੀ ਆ ਕਿ ਓਕੇ ਜਦੋਂ ਤੁਸੀਂ ਕੁਛ ਇੱਦਾਂ ਦਾ ਬਣਾਉਂਦੇ ਹੋ ਔਰ ਲੋਕਾਂ ਨੂੰ ਇਸ ਲੈਵਲ ਤੱਕ ਪਸੰਦ ਆਉਂਦਾ।
ਜੀ।
ਸੋ ਮੈਂ ਕਹਿੰਦੀ ਆ ਕਿ ਮੈਂ ਬਹੁਤ ਪ੍ਰਾਊਡ ਆ ਕਿ ਮੈਨੂੰ ਨਿੱਕਾ ਵਰਗੀ ਫਿਲਮ ਇੱਕ ਫਰੈਂਚਾਈਜ਼ ਦਾ ਪਾਰਟ ਹੋਣ ਦਾ ਮੌਕਾ ਮਿਲਿਆ। ਐਂਡ ਜਦੋਂ ਤੁਸੀਂ ਅੜਬ ਮੁਟਿਆਰ ਦਾ ਮੈਂਸ਼ਨ ਕੀਤਾ, ਜਿੰਨਾ ਪਿਆਰ ਮੈਨੂੰ ਬੱਬੂ ਬੈਂਸ ਲਈ ਮਿਲਿਆ ਹੈ, I don't think ਕਿ ਮੈਨੂੰ ਪੰਜਾਬ ਦੇ ਵਿੱਚ ਕਿਸੇ ਕੈਰੈਕਟਰ ਲਈ ਇੰਨਾ ਜ਼ਿਆਦਾ ਪਿਆਰ।
ਓਏ ਹੋਏ। ਨਾਲੇ ਬੜਾ ਪੋਜ਼ਿਟਿਵ ਕਰੈਕਟਰ ਸੀ, ਕੁੜੀਆਂ ਨੂੰ ਲੱਗਣ ਲੱਗ ਗਿਆ ਵੀ ਅਸੀਂ ਰੋਟੀਆਂ ਬਣਾਉਣ ਲਈ ਥੋੜਾ ਨਾ ਆਏ। ਉਸ ਤੋਂ ਬਾਅਦ ਮੇਰੇ ਸਾਥ ਚੇਂਜ ਹੀ ਬੜਾ ਆਇਆ ਇਹ ਇੰਡਸਟਰੀ 'ਚ, ਇਹ ਲੋਕਾਂ ਕਰੇ ਚੇਂਜ ਆ ਗਏ।
I think ਮੈਨੂੰ ਨਾ ਥਾਰ ਵਾਲਿਆਂ ਨੂੰ ਵੀ ਮੈਨੂੰ ਜ਼ਰਾ ਇੰਡੋਰਸ ਕਰਨਾ ਚਾਹੀਦਾ। 4-5 ਥਾਰ ਤੇ ਮੈਨੂੰ ਗਿਫਟ 'ਚ ਮਿਲਣੀਆਂ ਚਾਹੀਦੀਆਂ। ਫਿਲਮ ਤੋਂ ਬਾਅਦ I think coffee trend 'ਚ ਆਈ ਨਾ ਥਾਰ।
ਪੈਸੇ ਲੈ ਲੈ, ਗੱਡੀ ਇੱਕ ਲੈ ਲੈ ਨਾ, ਚਾਰ ਦੇ ਪੈਸੇ ਲੈ ਲੈ ਇੱਕ ਗੱਡੀ ਲੈ ਕੇ।
ਮਤਲਬ ਜੋ ਵੀ ਹੈ, ਮੈਂ ਤਾਂ ਹਾਂ, ਮਤਲਬ they should make Mahindra people, if they are listening, ਮੈਂ ਇੰਡੋਰਸ ਕਰਨੀ ਚਾਹੀਦੀ ਆ।
ਜਿਵੇਂ ਤੁਸੀਂ ਉਹ ਜਿਵੇਂ ਉਹ ਤੁਸੀਂ ਉਹ ਰੋਟੀਆਂ ਬਣਾ ਰਹੇ, ਉੱਤੇ ਪਾਣੀ ਪਾਇਆ ਸੀ ਨਾ ਉਹਦੇ ਤੇ, ਉਹ ਅੱਛਾ ਉਹਨਾਂ 'ਚ ਹੈ, ਤੇ ਉਹ ਅੱਜ ਵੀ ਨਾ ਪਿੰਡਾਂ 'ਚ ਹੁਣ ਜਦੋਂ ਕੋਈ ਪਾ ਦਿੰਦਾ ਨਾ, ਅਗਲਾ ਕਹਿੰਦਾ ਤੂੰ ਬਣੀ ਪਈ
ਹਾਂ, ਉਹ ਗੁੱਡੀਆਂ ਪਟੋਲੇ ਚ ਆ। ਹਾਂ।
ਉਹ ਸੇਮ ਜੀ ਕਰੈਕਟਰ ਸੀਗੇ ਆਪੋ ਚ।
ਸੋਨਮ ਬਾਜਵਾ। ਹਾਂ, ਹੈ ਸੀ ਗੱਲਬਾਤ। ਤੇ ਤੁਹਾਡਾ ਤਾਂ ਫਿਰ ਬਾ ਕਮਾਲ ਹੈ, ਤੋਤਲੇ ਬਣਨਾ ਹੈ, ਤੋਤਲੇ ਬਣ ਕੇ ਫਿਰ ਇਹਨਾਂ ਨੇ ਉੱਤੇ ਤੁਹਾਡੇ ਨਜ਼ਰ ਰੱਖਣੀ ਵੀ ਮੇਰੇ ਕਿਤੇ ਸ਼ੋਰ ਤੇ ਆਸ਼ਕੀ ਤਾਂ ਨਹੀਂ ਚੱਲ ਰਹੀ ਕਿਤੇ ਹੈ। ਕਿੱਦਾਂ ਲੱਗਿਆ ਸੋਨੀਆ ਜੀ ਫਿਰ?
ਵਧੀਆ ਲੱਗਿਆ ਮੈਨੂੰ ਤਾਂ, ਵਧੀਆ ਲੱਗਿਆ। ਹੁਣ ਮੈਂ ਇਹ ਵੀ ਉਮੀਦ ਕਰਦੀ ਹਾਂ ਕਿ ਆਡੀਅੰਸ ਨੂੰ ਵੀ ਉਹ ਚੀਜ਼ ਵਧੀਆ ਲੱਗੇ। ਐਂਡ ਹਾਂ, ਥੋੜਾ ਮੇਰਾ ਬੋਲਣ ਦਾ ਹੈਗਾ ਵੱਖ ਜਿਹਾ ਅੰਦਾਜ਼ ਫਿਲਮ ਦੇ ਵਿੱਚ, ਤੇ ਉਹ ਮੇਰਾ ਬੋਲਣ ਦਾ ਅੰਦਾਜ਼ ਜਿਹੜਾ ਹੈ ਉਹ ਬਹੁਤ ਵੱਡਾ ਰੋਲ ਪਲੇ ਕਰਦਾ ਫਿਲਮ ਦੇ ਵਿੱਚ, ਇਸ ਸਟੋਰੀ ਦੇ ਵਿੱਚ।
ਜੀ ਜੀ।
ਸੋ I really really hope ਕਿ ਜਿੰਨਾ ਮਜ਼ਾ ਸਾਨੂੰ ਫਿਲਮ ਬਣਾਉਣ ਚ ਆਇਆ, ਮੈਨੂੰ ਕੈਰੈਕਟਰ ਪਲੇ ਕਰਨ ਚ ਆਇਆ, ਉਨਾ ਹੀ ਮਜ਼ਾ ਸਾਡੀ ਆਡੀਅੰਸ ਨੂੰ ਦੇਖਣ ਚ ਆਇਆ।
ਤੋਤਲੇ ਬਣ ਕੇ ਜਿਹੜੀ ਹੁੰਦੀ ਹੈ, ਕਹਿੰਦੇ ਨੇ ਕਿਸੇ ਨੂੰ ਪ੍ਰਪੋਜ਼ ਕਰਨਾ, ਕਿਸੇ ਕੋਲੋਂ ਹੈ ਆਸ਼ਕੀ ਕਰਨੀ ਕਿੰਨੀ ਔਖੀ ਹੋਣੀ ਸ਼ਾਇਦ, ਜਿਹੜੀ ਤੁਸੀਂ ਤੁਹਾਨੂੰ ਫਿਲਮ ਵਿੱਚ ਅਸੀਂ ਦੇਖਾਂਗੇ।
ਮੇਰਾ ਤੇ ਐਮੀ ਦਾ ਇੱਕ ਸੀਨ ਵੀ ਹੈਗਾ ਜਿਹਦੇ 'ਚ ਅਸੀਂ ਤੋਤਲੀ ਗੱਲਾਂ ਦੇ ਵਿੱਚ ਆਪਣਾ ਫਿਊਚਰ ਸੋਚਦੇ ਹਾਂ।
ਅੱਛਾ ਜੀ। ਓਏ ਹੋਏ ਹੋਏ।
ਸੋ ਉਹ ਸੀਨ ਵੀ ਬਹੁਤ ਜ਼ਿਆਦਾ ਫਨੀ ਹੈ ਐਂਡ ਹਾਂ, ਥੋੜਾ ਜਿਹਾ ਵੱਖ ਅੰਦਾਜ਼ ਤਾਂ ਹੁੰਦਾ ਹੀ ਹੈ।
ਤੋਤਲਾ ਕੋਈ ਸ਼ਬਦ ਹੀ ਕੱਢ ਕੇ ਸੁਣਾ ਦਿਓ ਅੱਜ ਹੁਣ, ਕਿਉਂਕਿ ਦਰਸ਼ਕ ਹੈ।
ਛੱਡੋ ਪਰਾਂ ਭਾਜੀ, ਹੋਰ ਹੀ ਕੋ ਬਣ ਜਾਣਾ।
ਹੋਰ ਕੁਛ ਬਣ ਨਾ, ਮੈਂ ਬਹੁਤ ਨਾ ਫਿਲਮ ਤੋਂ ਬਾਅਦ ਮੈਨੂੰ ਟਾਈਮ ਲੱਗਿਆ ਸੀਗਾ ਨਾਰਮਲ ਬੋਲਣ 'ਚ, ਤੇ ਜੇ ਮੈਂ ਅੱਜ ਫੇਰ ਬੋਲ ਕੇ ਦਿਖਾਤਾ ਐਂਡ
ਨਹੀਂ। ਅੱਛਾ ਅੱਛਾ, ਰੋਟੀ ਨੂੰ ਤੋਤੀ ਕਹਿਣ ਲੱਗੇ ਤੁਸੀਂ ਘਰੇ ਜਾ ਕੇ, ਮਤਲਬ ਉਹ ਬਣ ਗਿਆ।
ਜਿਵੇਂ ਨਿੱਕੇ ਨੂੰ ਨਿੱਤੇ ਨਿੱਤੇ
ਅਰੇ ਕੁਛ ਨਹੀਂ ਨਿੱਤੇ ਬੇਬੇ ਨੂੰ ਦੇਬੇ, ਨਿੱਤੇ ਨਿੱਤੇ ਦੀ ਬਹੂ।
ਅੱਛਾ।
So I don't know what I was doing, it was just coming.
ਨਹੀਂ ਵੇਖੋ, ਇਹ ਦੇਖੋ ਇੱਕ ਪਾਰਟ ਹੈ ਐਂਟਰਟੇਨਮੈਂਟ ਦਾ, ਕਿੰਨਾ ਵੇਖੋ ਇੱਕ ਤੋਂ ਬਾਅਦ ਚੌਥੀ ਤੱਕ ਪਹੁੰਚਣਾ ਤੇ ਬੰਦਾ ਸੋਚ ਕੇ ਵੀ ਸੋਚਦਾ ਵੀ ਯਾਰ ਐਂਟਰਟੇਨਮੈਂਟ ਇੰਨਾ ਇਕੱਠਾ ਕਿੱਥੋਂ ਕਰੀਏ, ਤਾਂ ਫਿਰ ਵੀ ਵੇਖੋ ਹੁਣ ਟ੍ਰੇਲਰ ਤੁਹਾਡਾ ਆਇਆ ਤੇ ਉਹ ਚੀਜ਼ ਨੂੰ ਲੋਕੀ ਕਹਿੰਦੇ ਕਿਆ ਬਾਤ ਹੈ। ਉਹ ਚੀਜ਼ ਵੇਖੋ ਕਿੰਨੀ ਕੁ ਬਈ ਔਖਾ ਲੱਗਦਾ ਇਹ ਚੀਜ਼ਾਂ ਨੂੰ ਵੀ ਲੋਕਾਂ ਨੂੰ ਨਾਲ ਜੋੜ ਕੇ ਰੱਖਣਾ। ਬਾਈ ਜੀ ਤੁਹਾਨੂੰ?
ਮੈਨੂੰ ਪੁੱਛਿਆ
Yes, you're the Baiji, not me.
ਭਾਜੀ, ਬਸ ਮਹਾਰਾਜ ਦੀ ਮਿਹਰ ਹੈ ਜੇ ਕੋਈ ਪਹਿਲੀ ਫਿਲਮ ਚੱਲੀ ਹੈ, ਕਿਉਂਕਿ ਪਹਿਲੇ ਨੰਬਰ ਤੇ ਭਾਜੀ ਇਹੀ ਚੌਥੀ ਫਿਲਮ ਹੈ, ਮਤਲਬ ਅੱਜ ਤੱਕ ਕੋਈ ਫੋਰਥ ਫਿਲਮ, ਹਾਂ ਫੋਰਥ ਫਿਲਮ ਕੋਈ ਬਣੀ ਨਹੀਂ ਗੀ।
ਪੰਜਾਬੀ ਦੇ ਇਤਿਹਾਸ ਦੀ।
ਹੋਪਫੁਲੀ ਹੋਰ ਵਾਹਵਾ ਬ੍ਰਾਂਡ ਨੇ ਜੀ ਉਹਨਾਂ ਦੀਆਂ ਬਣਨਗੀਆਂ, ਮਹਾਰਾਜ ਕਿਰਪਾ ਕਰਨ।
ਹੂੰ ਹੂੰ
ਤੇ ਬਸ ਉਹ ਜ਼ਿੰਮੇਵਾਰੀ ਵੱਧ ਜਾਂਦੀ ਹੈ ਭਾਜੀ। ਇੱਕ ਨਾ ਇਹ ਕਰੈਕਟਰ ਜਾਂ ਇੱਕ ਇਹ ਫਿਲਮ ਹੀ ਇਦਾਂ ਦੀ ਆ ਵੀ ਇਹਦੇ 'ਚ ਕੋਈ ਮੇਰੀ ਤੇ ਸੋਨਮ ਬਾਜਵਾ ਦੀ ਕੋਈ ਵੀ ਫਿਲਮ ਅਸੀਂ Nikka Zaildar ਬਣਾ ਸਕਦੇ ਹਾਂ।
ਹੂੰ
ਇੰਨੀਆਂ ਫਿਲਮਾਂ, ਮਤਲਬ ਇਹ ਕਿਸੇ ਵੀ ਫਿਲਮ ਦਾ ਟਾਈਟਲ Nikka Zaildar ਰੱਖ ਦੋ ਤੇ ਉਹ ਉਦਾਂ ਦੀ ਹੋਈ ਬਣ ਜਾਂਦੀ ਹੈ।
ਹੂੰ
ਸੋ ਅਸੀਂ ਮਤਲਬ ਤੇ ਇਹ ਪਹਿਲੀ ਵਰਗੀ ਹੈ, ਜਿਵੇਂ Nikka Zaildar 1 ਸੀ ਨਾ ਜਿਹੜੀ, Nikka Zaildar 4 ਇਹ ਪਹਿਲੀ ਫਿਲਮ ਵਰਗੀ ਹੈ।
ਹੂੰ
ਤੇ ਜਿਵੇਂ ਪਹਿਲੀ ਦੇ ਵਿੱਚ ਸੀ ਉਹ ਬੇਬੇ ਤੇ ਬਾਪੂ ਦੀ ਟਸਲ ਜੀ ਸੀਗੀ, ਵਾਹਵਾ ਵਿਖਾਈ ਗਈ ਸੀ ਤੇ ਕਨਫਿਊਜ਼ਨ ਜੀ ਦਿਖਾਈ ਗਈ ਸੀ, ਤੇ ਇਨਫੈਕਟ ਫੋਰਥ ਦੇ ਵਿੱਚ ਜਿਹੜੀ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਇੱਕ ਮੈਸੇਜ ਵੀ ਹੈਗਾ।
ਹੂੰ
ਆਮ ਫਿਲਮਾਂ ਜਿਹੜੀਆਂ ਪੰਜਾਬੀ ਫਿਲਮਾਂ ਆਮ ਚੱਲਦੀਆਂ ਰੈਗੂਲਰ ਫਿਲਮਾਂ, ਉਹਨਾਂ ਦੇ ਨਾਲੋਂ ਬਹੁਤ ਜ਼ਿਆਦਾ ਵੱਖਰੀ ਹੈ ਤੇ ਸੋਨਮ ਦਾ ਕਰੈਕਟਰ ਵੀ ਬਹੁਤ ਵੱਖਰਾ ਹੈ ਤੇ ਮੇਰੇ ਵਾਲਾ ਖੈਰ ਆਲਮੋਸਟ ਸੇਮ ਆ, ਬਟ ਫਿਲਮ ਦੇ ਵਿੱਚ ਤੁਹਾਨੂੰ ਚੀਜ਼ਾਂ ਜਿਵੇਂ ਉਹ ਸਰਪੰਚੀ ਦਾ ਮਸਲਾ, ਪੇਂਡੂ ਖੇਤਰ ਦਾ ਜਿਹੜਾ ਬੇਸਿਕਲੀ ਜਿਹੜਾ ਮੇਨ ਕਲਚਰ ਹੈ, ਤੁਹਾਨੂੰ ਉਹ ਫਿਲਮ ਦੇ ਵਿੱਚ ਦਿਖੂ
ਹੂੰ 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 ਮਤਲਬ ਅਸੀਂ ਜਿਵੇਂ ਅਸੀਂ ਪਹਿਲਾਂ ਪਿੰਡਾਂ 'ਚ, ਹੁਣ ਤਾਂ ਚੀਜ਼ਾਂ ਵੀ ਰਹਿ ਨਹੀਂ ਗਈਆਂ, ਜਿਵੇਂ ਹੁਣ ਇੰਨਾ ਪਰਿਵਾਰ ਇਕੱਠਾ ਬੈਠਾ ਹੈ। ਹੁਣ ਪਹਿਲਾਂ ਪਹਿਲਾਂ ਹੁੰਦਾ ਸੀ ਘਰ ਦੇ ਦੋ ਦੋ ਕਨਾਲਾਂ ਦੀ ਹਵੇਲੀਆਂ ਹੁੰਦੀਆਂ ਸੀ, ਹੁਣ ਮੇਰੇ ਹਿਸਾਬ ਨਾਲ ਉਹਨਾਂ ਨੂੰ ਪੰਜ ਭਰਾ ਤੇ ਪੰਜਾਂ 'ਚ ਵੰਡ।
ਜੀ। ਭਾਈ ਕਿੱਲੇ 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 'ਚ ਹਵੇਲੀਆਂ ਹੁੰਦੀਆਂ ਸੀ ਉਦੋਂ ਤੇ ਦੋ ਦੋ ਕਨਾਲ ਤਾਂ ਸ਼ਹਿਰਾਂ 'ਚ ਆ ਗਿਆ, ਪਿੰਡਾਂ 'ਚ ਤਾਂ ਕਿੱਲੇ ਕਿੱਲੇ ਅੱਧੇ ਅੱਧੇ ਪੌਣੇ ਪੌਣੇ ਕਿੱਲੇ 'ਚ ਹਵੇਲੀਆਂ ਹੁੰਦੀਆਂ ਸੀ।
ਹਾਂ,
ਹੁਣ ਤਾਂ ਕੀ ਛੋਟੇ ਛੋਟੇ ਘਰ ਰਹਿ ਗਏ।
ਉਦੋਂ ਸੋਨਮ ਜੀ ਨੂੰ ਸ਼ਾਇਦ ਪਤਾ ਹੈ, ਉਹ ਪਿੰਡਾਂ 'ਚ ਲੋਕ ਕਹਿੰਦੇ ਸੀ ਸਾਡੀਆਂ ਇੰਨੀਆਂ ਮੱਝਾਂ ਨਾਲ ਜਾਣਿਆ ਜਾਂਦੇ ਸੀ, ਇਹਨਾਂ ਦੀ ਇੰਨੀਆਂ ਮੱਝਾਂ ਨੇ, ਕਹਿੰਦੇ ਇਹਨਾਂ ਦਾ ਨਾਮ ਚੱਲਦਾ ਏਰੀਆ ਦੇ ਵਿੱਚ।
ਹਾਂ
ਭਾਈ ਨੂੰ ਤਾਂ ਪਤਾ ਹੀ ਹੈਗਾ ਇਹ ਚੀਜ਼ਾਂ ਦਾ।
ਨਹੀਂ, ਇਹ ਵੀ ਇੱਥੋਂ ਹੀ ਆ, ਇਹ ਕਿਹੜਾ ਚਾਈਨਾ ਤੋਂ ਆਈ ਹੈ?
ਹਾਂ, ਸਹੀ ਗੱਲ ਆ।
ਹਾਂ, ਇਹ ਵੀ ਇੱਧਰੋਂ ਯੂਪੀ, ਇਹਨਾਂ ਦੇ ਵੀ ਡੰਗਰ ਵੱਛਾ ਰੱਖਿਆ ਹੀ ਹੁੰਦਾ ਸੀ।
ਹਾਂ,
ਤੇ ਮਤਲਬ ਉਹਦੇ 'ਚ ਭਾਜੀ ਆਪਾਂ ਸਾਰੀ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ।
ਹਾਂ, ਨਹੀਂ ਨਹੀਂ।
ਤੇ ਉਦੋਂ ਹੁਣ ਖੈਰ ਚਲੋ ਡੰਗਰ ਘੱਟ ਗਏ ਨੇ ਪੰਜਾਬ ਦੇ ਵਿੱਚ ਤੇ ਦੁੱਧ ਵੱਧ ਗਿਆ। ਹੁਣ ਡੁਪਲੀਕੇਸੀ ਇੰਨੀ ਚੱਲ ਪਈ ਆ, ਹਰੇਕ ਚੀਜ਼ ਦਾ ਹੀ ਮਤਲਬ ਪਾਊਡਰ ਵਾਲੀਆਂ ਚੀਜ਼ਾਂ ਚੱਲ ਪਈਆਂ, ਹੋਰ ਬੁਰੇ ਹਾਲ।
ਹੂੰ ਹੂੰ
ਹੋਪ ਫੋਰ the best ਭਾਜੀ, ਪਿਓਰ ਚੀਜ਼ਾਂ ਵਾਪਸ ਆਉਣ।
ਹਾਲੇ ਵੀ ਇੱਕ ਦੋ ਵੀਡੀਓ ਅਸੀਂ ਪਿੱਛੇ ਸਟੋਰੀਆਂ ਆ ਰਹੀ ਸੀ, ਹਾਲੇ ਵੀ ਇੱਧਰ ਦੁਆਬੇ ਵਾਲੇ ਪਾਸੇ ਇੱਕ ਦੋ ਪਰਿਵਾਰ ਹੈਗੇ ਨੇ ਜਿਹੜੇ 37 40 40 ਜਣੇ ਇੱਕ ਟੱਬਰ 'ਚ ਰਹਿ ਰਹੇ ਨੇ, ਉਹ ਏਡੀ ਵਧੀਆ ਸਟੋਰੀ ਲੱਗੀ।
ਹਾਂ ਉਹ ਯਾਰ ਮੈਨੂੰ, ਹਾਂ ਉਹ ਮੈਂ ਵੀ ਵੀਡੀਓਜ਼ ਦੇਖੀਆਂ ਨੇ, ਉਹ ਮਤਲਬ ਪੂਰਾ ਪੂਰਾ ਪਰਿਵਾਰ, ਜਿਵੇਂ ਚਾਰ ਚਾਰ ਬਜ਼ੁਰਗ ਉਹਨਾਂ ਦੇ ਅੱਗੋਂ ਉਹਨਾਂ ਦੇ ਨਿਆਣੇ ਪੋਤਰੇ ਪੋਤਰੀਆਂ, ਉਹ 30 30 40 40 ਜਣੇ, ਮਤਲਬ ਉਹ ਦੋ ਤਿੰਨ ਹਵੇਲੀਆਂ ਵੱਡੇ ਵੱਡੇ ਬਣਾਈਆਂ, ਉਹਨਾਂ 'ਚ ਹੀ ਰਹਿੰਦੇ ਨੇ।
37 37 ਜਣੇ ਪਰਿਵਾਰ 'ਚ।
ਤੇ ਉਹਨਾਂ ਦੀਆਂ ਜਿਹੜੀਆਂ ਵਾਈਫਸ ਨੇ, ਜਿਵੇਂ ਭਾਬੀਆਂ ਜਾਂ ਬੀਬੀਆਂ ਨੇ, ਉਹ ਸਾਰੀਆਂ ਇਕੱਠਾ ਚੌਂਕਾ ਚੌਂਕਾ ਚੁੱਲ੍ਹਾ ਉਹਨਾਂ ਦਾ ਇਕੱਠਾ, ਸਾਰਿਆਂ ਵਾਸਤੇ ਰੋਟੀ ਬਣਦੀ ਤੇ ਇੱਕ ਲਾਣੇਦਾਰ ਆ ਉਹਨਾਂ ਦਾ, ਇੱਕ ਜਿਹੜਾ ਭਰਾਵਾਂ ਦੇ ਵਿੱਚੋਂ ਵੱਡਾ ਭਰਾ ਜਾਂ ਮਿਡਲ ਵਾਲਾ ਭਰਾ ਆ, ਉਹ ਪੂਰੇ ਫਾਈਨੈਂਸਿਸ ਦੇਖਦਾ ਘਰ ਦੇ।
ਹੂੰ ਹੂੰ
ਅੱਛਾ,
ਸੋ ਦੇ ਲਾਈਕ ਵੀ ਉਹਦੇ ਤੋਂ ਹੀ ਸਾਰਿਆਂ ਨੇ ਪੈਸੇ ਲੈ ਕੇ ਜਾਣੇ ਆ ਤੇ ਉਹ ਇੰਨੇ ਵਧੀਆ ਮਾਹੌਲ ਲੱਗਦੇ ਆ ਨਾ,
ਉਹ ਬੰਦਿਆਂ ਨੇ ਦੱਸਿਆ, ਕਹਿੰਦੇ ਵੀ ਅਸੀਂ ਜਦੋਂ ਘਰੋਂ ਪੈਸੇ ਭਰਾ ਤੋਂ ਲੈ ਕੇ ਜਾਂਦੇ ਹਾਂ ਤੇ ਜਿਹੜੇ ਵੱਧਦੇ ਨੇ ਉਹ ਆ ਕੇ ਘਰੇ ਵਾਪਸ ਦੇ ਦਿੰਦੇ ਆ।
ਘਰੇ ਵਾਪਸ ਜਮ੍ਹਾਂ ਕਰਾਈ ਦੇ ਆ।
ਮੈਂ ਸੋਚਦੀ ਕਿਸ ਲੈਵਲ ਦਾ ਟਰਸਟ ਤੇ ਇੱਕ ਰਿਸਪੈਕਟ ਆ ਮਤਲਬ ਉਹ ਬੜੀ ਕਾਬਲੇ ਤਾਰੀਫ ਗੱਲ।
ਆ ਐਕਚੁਅਲੀ it ਵਾਸ ਸਭ ਤੋਂ ਵੱਡੀ ਗੱਲ ਹੈ ਜਿਹੜੀ ਸਿਫਤ ਹੈਗੀ, ਜਿਹੜੀ ਉਹ ਘਰ ਲੇਡੀਜ਼ ਆਈਆਂ ਨੇ, ਵਿਆਹ ਕੇ ਆਈਆਂ ਨੇ ਬੇਸ਼ੱਕ, ਤੇ ਉਹ ਤੇ ਭਰਾਵਾਂ ਦਾ ਆਪੋ ਚ ਜਿਹੜਾ ਪਿਆਰ ਹੈ ਉਹ ਸਭ ਤੋਂ ਇੰਪੋਰਟੈਂਟ ਹੈ।
ਹੂੰ ਹੂੰ ਉਹ
ਉਹਨਾਂ ਨੂੰ ਕਿੰਨੀ ਵਧੀਆ ਗਾਈਡੈਂਸ ਮਿਲੀ ਹੋਊਗੀ ਆਪਣੇ ਫਾਦਰ ਸਾਹਿਬ ਵੱਲੋਂ, ਉਹਨਾਂ ਦੇ ਮਾਤਾ ਪਿਤਾ ਵੱਲੋਂ, ਕਿ ਉਹਨਾਂ ਨੇ ਕਿਵੇਂ ਉਹਨਾਂ ਨੂੰ ਇਕੱਠਿਆਂ ਕਰਕੇ ਰੱਖਿਆ ਹੋਣਾ।
ਪਿਆਰ ਤੇ ਰਿਸਪੈਕਟ।
ਸੋਨਮ ਜੀ, ਜਿਵੇਂ ਇੱਕ ਹੁੰਦਾ ਵੀ ਅੱਜ ਇੱਕ ਪਰਿਵਾਰ 'ਚ ਜਦੋਂ ਕਹਿੰਦੇ ਕੁੜੀ ਤੋਰਤੀ, ਕਹਿੰਦੇ ਵੀ ਹੁਣ ਤੂੰ ਉਹਨਾਂ ਜੋਗੀ ਐ, ਇੱਧਰ ਨਹੀਂ ਮੁੜ ਕੇ ਵੇਖਣਾ। ਚਲੋ ਉਹ ਅਤਿਆਚਾਰ ਤੋਂ ਅਸੀਂ ਪਾਸੇ ਦੀ ਗੱਲ ਕਰੀਏ, ਵੀ ਕਈ ਹੁੰਦਾ ਵੀ ਬਸ ਥੋੜੀ ਗੱਲ ਹੋਈ, ਚੱਲ ਭਾਂਡਾ ਟਿੰਡਾ ਚੱਕਿਆ ਤੇ ਤੁਰ ਪਏ। ਵੀ ਜਿਵੇਂ ਬਾਈ ਕਹਿ ਰਹੇ ਨੇ, ਇਹ ਜਿਹੇ ਮਾਂ ਪਿਓ ਹੋਣ ਜਿਨ੍ਹਾਂ ਦੀ ਸਹੁਰੇ ਪਰਿਵਾਰ 'ਚ ਇਨਵੋਲਵਮੈਂਟ ਨਾ ਹੋਵੇ, ਉਹੀ ਪਰਿਵਾਰ ਵਸਦੇ ਆ।
ਐਕਚੁਅਲੀ it is. ਅੱਜ ਕੱਲ ਫੋਨਾਂ ਤੇ ਹੋ ਜਾਂਦਾ ਨਾ, ਨੂੰਹ ਵਿਆਹ ਕੇ ਆਉਂਦੀ ਹੈ ਤੇ ਪਿੱਛੋਂ ਆਪਣੀ ਮਾਂ ਨਾਲ ਲੱਗੀ ਰਹਿੰਦੀ ਹੈ, ਤੇ ਅੱਜ ਕੀ ਧਰਿਆ ਉਹ ਵੀ ਦੱਸੋ, ਅੱਜ ਕੀ ਬਣਿਆ, ਨਨਾਣ ਤੇਰੀ ਕਿੱਥੇ ਗਈ ਹੈ, ਸੱਸ ਤੇਰੀ ਨੇ ਕੀ ਕੀਤਾ।
ਕੀ ਬਣਾਇਆ ਹੈ? ਹਾਂ।
ਉਹ ਗੱਲ ਹੈ ਨਾ ਜਿਹੜੀ ਉਹ ਖਲੀਲ ਰਹਿਮਾਨ ਕਮਰ ਸਾਹਿਬ ਪਾਕਿਸਤਾਨ ਵਾਲੇ ਦੱਸ ਦਿੰਦੇ ਨੇ, ਉਹ ਕਹਿੰਦੇ ਵੀ ਯਾਰ ਆਹ ਟੀਵੀ ਦੇ ਜਿਹੜੇ ਡਰਾਮੇ ਚੱਲਦੇ ਆ, ਜਿਹੜੇ ਪ੍ਰੋਬਲਮਾਂ ਚੱਲਦੀਆਂ ਨੇ, ਉਹਨਾਂ ਨੂੰ ਵੇਖ ਵੇਖ ਕੇ ਜਿਹੜੀ ਕੁੜੀ ਵਿਆਹ ਕੇ ਜਾਣੀ ਹੁੰਦੀ ਹੈ ਨਾ ਆਪਣੀ ਸੱਸ ਦੇ ਘਰ ਜਾਂ ਆਪਣੇ ਸਹੁਰਿਆਂ ਵੱਲ ਬੇਸਿਕਲੀ, ਤੇ ਉਹਦੀ ਜਿਹੜੀ ਸੱਸ ਹੁੰਦੀ ਆ ਉਹਦੇ ਮਨ 'ਚ ਉਹਦਾ ਰੁਤਬਾ ਪਹਿਲੇ ਡੈਨ ਵਾਲਾ ਬਣਾ ਦਿੰਦੇ ਨੇ ਵੀ ਤੇਰਾ ਜਿਹੜਾ ਵਿਆਹ ਅੱਗੇ ਜਿਹੜਾ ਪੈਣਾ ਜਾ ਕੇ ਤੇਰਾ ਕਿਸੇ ਡੈਨ ਨਾਲ ਵਾਹ ਪੈ ਜਾਣਾ।
ਹੂੰ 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 ਹੂੰ
ਤੂੰ ਪਹਿਲਾਂ ਹੀ ਪ੍ਰਿਪੇਅਰ ਕਰਕੇ ਜਾਂਦੀ ਆ ਆਪ ਨੂੰ, ਉਹ ਸੱਸ ਮਾੜਾ ਜਿਹਾ ਕਿਤੇ ਉੱਤੇ ਥੱਲੇ ਕਰੇ ਤੇ ਅੱਗੋਂ ਉਹਦੇ ਤੇ ਚੜ੍ਹ ਪੈਂਦੀ। ਸੋ ਹੈ ਤਾਂ ਉਹ ਵੀ ਪੁੱਤ ਦੀ ਮਾਂ ਹੀ ਆ, ਤੇ ਤੂੰ ਵੀ ਜਾ ਕੇ ਉਹਨੂੰ ਮਾਂ ਬਣਾ ਲਾ ਤੇ ਇੱਕੋ ਜਿਹਾ ਹੋ ਜਾਣਾ ਕੰਮ। ਤੇ ਉਹ ਸੱਸ ਨੂੰ ਵੀ ਚਾਹੀਦਾ ਵੀ ਜਿਹੜੀ ਤੇਰੇ ਘਰ ਨੂੰਹ ਆਉਂਦੀ ਪਈ ਆ ਉਹ ਤੇਰੀ ਧੀ ਵਾਂਗੂ ਆਉਂਦੀ ਪਈ ਆ, ਤੇ ਉਹਨੂੰ ਉਦਾਂ ਟਰੀਟ ਕਰ।
ਹੂੰ ਹੂੰ ਹੂੰ
ਸੋ ਉਹ ਦੋਨੇ ਪਾਸੇ ਆ ਭਾਜੀ, ਵਾਈਸ ਵਰਸਾ, ਹੱਥ ਨੂੰ ਹੱਥ ਆ, ਉਹ ਜਿਵੇਂ ਕੋਈ ਕਿਸੇ ਨੂੰ ਰੱਖਦਾ ਉਵੇਂ ਰਹਿੰਦੇ ਆ।
ਹੂੰ
ਐ ਨੀ ਗਾ ਵੀ ਸਾਰਿਆਂ ਦੀ ਨਹੀਂ ਗੀ ਬਣਦੀ, ਵਿੱਚੋਂ ਬਣਨ ਵਾਲੇ ਵੀ ਬੜੇ ਨੇ, ਜਿਹੜੀਆਂ ਸੱਸਾਂ ਨੇ ਆਪਣੀਆਂ ਨੂੰਹਾਂ ਨੂੰ ਪਿਆਰ ਵੀ ਬੜਾ ਕਰਦੀਆਂ ਨੇ, ਨੂੰਹਾਂ ਵੀ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ।
ਹੂੰ ਹੂੰ ਇਹ ਜਿਹੜੀ ਫਿਲਮ ਅਸੀਂ ਨਿੱਕਾ ਜ਼ੈਲਦਾਰ ਦੇ ਵਿੱਚ ਅਸੀਂ ਇਹ ਸੋਚ ਲਈਏ ਵੀ ਤੁਹਾਨੂੰ ਤੁਹਾਡੀ ਸੱਸ ਪਿਆਰ ਕਰਦੀ ਨਹੀਂ ਕਰਦੀ, ਅਸੀਂ ਚਲੋ ਥੋੜਾ ਜਿਹਾ ਸੋਚ ਸਕਦੇ ਆ। ਵੈਸੇ ਮੈਨੂੰ ਲੱਗਦਾ ਮੈਨੂੰ ਵੇਖ ਕੇ ਤਾਂ ਨਹੀਂ ਲੱਗ ਰਿਹਾ।
ਟ੍ਰੇਲਰ 'ਚ ਦੇਖ ਕੇ ਤੁਹਾਨੂੰ ਕੀ ਲੱਗਿਆ ਯਾਰ? ਸਾਨੂੰ ਤਾਂ ਹਾਂ,
ਦਾਦੀ ਸੱਸ ਆ, ਸੱਸ ਤੇ ਵਿਚਾਰੀ ਵਾਲੀ
ਦਾਦੀ ਸੱਸ।
ਸੱਸ ਤੇ ਮੇਰੀ ਬਹੁਤ ਸਾਊ ਆ ਫਿਲਮ ਦੇ ਵਿੱਚ।
ਹੂੰ
ਦਾਦੀ ਸੱਸ ਦਾ ਮੁਕਾਬਲਾ ਕਰਨਾ, ਉਹਨਾਂ ਨੂੰ ਟੱਕਰ ਦੇਣਾ ਹੈ ਨਾ, ਉਹਨਾਂ ਦਾ ਇੱਕ ਅਲੱਗ ਹੀ ਰੋਬ ਆ।
ਦਾਦੀ ਸੱਸ ਅੜਬ ਥੋੜੀ।
ਬਟ I think ਇਸ ਫਿਲਮ ਦੇ ਵਿੱਚ ਮੇਰਾ ਤੇ ਨਿਰਮਲ ਮੈਮ ਦੀ ਜਿਹੜੀ ਕੈਮਿਸਟਰੀ ਆ ਨਾ, ਉਹ ਪਹਿਲੀ ਵਾਰ ਲੋਕਾਂ ਨੂੰ ਇਦਾਂ ਦੇਖਣ ਨੂੰ ਮਿਲੂਗੀ, ਬੜਾ ਮਜ਼ਾ ਆਊਗਾ।
ਹੂੰ
ਸੋ ਇੱਕ ਵੱਖਰੀ ਜਿਹੀ ਚੀਜ਼ ਆ ਔਰ ਲੋਕੀ ਇੰਜੋਏ ਕਰਨਗੇ।
ਦਾਦੀਆਂ ਦਾ ਮੇਰੇ ਹਿਸਾਬ ਨਾਲ ਰੋਹਬ ਐ ਹੋਣਾ ਵੀ ਚਾਹੀਦਾ। ਜਿਵੇਂ ਉਹਨੂੰ ਪਹਿਲਾਂ ਕਹਿੰਦੇ ਨੇ ਜਦੋਂ ਪੋਤਰੀਆਂ ਹੁੰਦੀਆਂ ਸੀ, ਜਿਵੇਂ ਉਹ ਦਾਦੀ ਨੇ ਥੋੜੀ ਅੱਖਾਂ ਕੱਢਤੀਆਂ, ਨਾਲ ਦੀ ਨਾਲ ਉਹ ਉੱਥੇ ਹੀ ਬਸ ਸੌ ਜਾਂਦੀਆਂ ਸੀ। ਹੁਣ ਇਹ ਰੋਹਬ।
ਅੱਜ ਕੱਲ ਉਹ ਰਹਿ ਨਹੀਂ ਗਿਆ ਭਾਜੀ।
ਹੂੰ
ਪਹਿਲਾਂ ਵੀ ਜਿਹੜੀ ਇੱਕ ਘੂਰੀ ਹੁੰਦੀ ਸੀ, ਅੱਜ ਅਸੀਂ ਆਪਣੇ ਫਾਦਰ ਸਾਹਿਬ ਵੱਲੋਂ ਵੇਖੀਏ, ਉਹ ਮਾੜਾ ਜਿਹਾ ਉਹਨਾਂ ਨੇ ਇੰਝ ਕਰਕੇ ਵੇਖਣਾ ਹੀ ਕਿਸੇ ਹੱਲ ਤੇ ਉਦੋਂ ਹੀ ਪਤਾ ਲੱਗ ਜਾਣਾ ਵੀ ਯਾਰ ਗਲਤੀ ਹੋ ਗਈ, ਕੋਈ ਨਾ ਕੋਈ ਉੱਠ ਲਵੋ।
ਹੂੰ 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 ਹੂੰ
ਤੇ ਉਹ ਇੱਕ ਜਿਹੜੀ ਉਹੀ ਸੀ ਨਾ ਆਪਣਾ, ਜਿਵੇਂ ਆਪਾਂ ਗੱਲ ਕਰਦੇ ਹਾਂ, ਤੁਸੀਂ ਵੀ ਡਿਸਕਸ਼ਨ ਕੀਤੀ ਹੋਣੀ, ਆਪਾਂ 85 ਤੋਂ ਲੈ ਕੇ ਜਾਂ 80s ਤੋਂ ਪਹਿਲਾਂ ਵਾਲੇ ਜਾਂ 85 ਵਾਲੇ, 93 94 ਤੋਂ ਪਹਿਲਾਂ ਵਾਲਿਆਂ ਦਾ ਜਿਹੜਾ ਪਿਓ ਨਾਲ ਪਿਆਰ ਹੁੰਦਾ ਸੀ ਉਹ ਆਈ ਲਵ you ਵਾਲਾ ਨਹੀਂ ਸੀ ਹੁੰਦਾ ਵੀ I love you dad, I love you ਪਾਪਾ।
ਹੂੰ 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 ਜੀ ਹੂੰ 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 ਹਾਂ, ਆਹ ਪਾਪਾ ਕੀ ਹਾਲ ਹੈ ਪਾਪਾ ਦੇ ਭਾਊ।
ਉਹ ਮਤਲਬ ਭੁੱਲ ਜਾਓ ਵੀ ਜਾ ਕੇ ਕਿਸੇ ਨੇ ਇੰਨਾ ਕਲੋਜ਼ ਨਹੀਂ ਸੀ ਹੁੰਦਾ ਕੋਈ ਜਾ ਕੇ ਪਾਪਾ ਨੂੰ ਕਹਿ ਦੇਣਾ ਡੈਡੀ ਆਈ ਲਵ you ਜਾਂ ਕੁਛ, ਉਹ ਵਾਲਾ ਸਿਸਟਮ ਹੀ ਨਹੀਂ ਸੀ ਹੁੰਦਾ।
ਹੂੰ ਹੂੰ
ਅੱਜ ਕੱਲ ਜਿਹੜੀ ਜੈਨਜ਼ੀ ਜਨਰੇਸ਼ਨ ਆ ਉਹ ਕਹਿੰਦੇ ਆ love you dad, love you ਪਾਪਾ।
ਹਾਂ,
ਉਦੋਂ ਸਾਡੇ ਵਾਲਾ ਤਾਂ ਬਸ ਐਂ ਹੁੰਦਾ ਸੀ, ਇੱਕ ਥੋੜਾ ਜਿਹਾ ਫਰਕ ਜਿਹਾ ਹੀ ਹੁੰਦਾ ਸੀ ਨਾ ਇੱਕ ਪਿਓ ਤੇ ਪੁੱਤ ਦੇ ਵਿੱਚ, ਉਹ ਵਾਲੀ ਕੈਟਾਗਰੀ ਵਾਲਾ ਸਿਸਟਮ ਹੁੰਦਾ ਸੀਗਾ ਉਦੋਂ ਤੋਂ ਪਿਓ ਕੋਈ ਘੂਰੀ ਵੱਟਦਾ।
ਦੂਰੋਂ ਦੂਰੋਂ ਹੀ ਪਿਆਰ ਸੀਗਾ।
ਕੋਈ ਯਾਦ?
ਹਾਂ, ਦਿਲੋਂ ਪੂਰੀ ਸਤਿਕਾਰ ਹੁੰਦਾ ਸੀ ਦਿਲੋਂ, ਮਤਲਬ ਉਹ ਖੈਰ ਹੁਣ ਵਾਲਿਆਂ ਨਾਲੋਂ ਵੀ ਵੱਧ ਕਰਦੇ ਹੋਣਗੇ ਤੇ ਬਟ ਉਹ ਇੱਕ ਹੁੰਦਾ ਸੀ ਸਤਿਕਾਰ, ਪਿਓ ਘੂਰਦਾ ਸੀ ਮਾੜਾ ਜਿਹਾ ਤੇ ਪਤਾ ਲੱਗ ਜਾਂਦਾ ਸੀ ਵੀ ਯਾਰ ਨਹੀਂ ਚੰਗਾ ਲੱਗਾ।
ਹੂੰ ਹੂੰ ਸੋਨੂੰ ਵੀ ਤਾਂ ਬਿਲਕੁਲ, ਤੁਹਾਨੂੰ ਵੀ ਪਹਿਲਾਂ ਘੂਰਦੇ ਹੁੰਦੇ ਸੀ, ਸਾਨੂੰ ਲੱਗਦਾ ਸੀ ਵੀ ਤੁਹਾਡੀ ਜਿਹੜੀ ਸਵੀਟਨੈਸ ਸੀ ਹੈਗੀ, ਕਹਿੰਦੇ ਨੇ ਇਹਨੂੰ ਘੂਰਤਾ ਤੇ ਤਾਂ ਕਿਤੇ ਉਹ ਕਿ ਹੈਗਾ ਸੀ ਸਿਸਟਮ ਕਰਿਆ ਜਾ।
ਨਹੀਂ, ਮੇਰੇ ਮੰਮੀ ਪਾਪਾ ਤੇ ਬੜੇ ਸਟ੍ਰਿਕਟ, ਕਿਉਂਕਿ ਦੋਨੋਂ
ਅੱਛਾ ਜੀ,
ਟੀਚਰ ਸੀਗੇ।
ਟੀਚਰਸ ਸੀ।
ਅੱਛਾ।
ਤੇ ਘਰ ਦੇ ਵਿੱਚ ਸ਼ੁਰੂ ਤੋਂ ਹੀ ਬਹੁਤ ਸਟ੍ਰਿਕਟ ਮਾਹੌਲ ਸੀ, ਡਿਸਪਲਿਨ ਸੀਗਾ ਵੀ ਸਵੇਰੇ 4 ਵਜੇ ਉੱਠਣਾ, 9 ਵਜੇ ਸੌਂ ਜਾਣਾ ਆ, ਅੱਧਾ ਘੰਟਾ ਹੀ ਸਿਰਫ ਟੀਵੀ ਦੇਖਣਾ, ਉਹ ਵੀ ਓਨਲੀ ਨੈਸ਼ਨਲ ਜੀਓਗ੍ਰਾਫਿਕ ਚੈਨਲ, ਪੜ੍ਹਨਾ ਆ, ਪੜ੍ਹਾਈ ਦਾ ਤੇ ਆਬਵੀਅਸਲੀ ਪ੍ਰੈਸ਼ਰ ਸੀ।
ਹੂੰ ਹੂੰ ਤੇ ਪੜ੍ਹਨਾ ਪੜ੍ਹਨਾ ਟਾਈਮ ਤੇ। ਇੰਟੈਲੀਜੈਂਟ ਸੀਗੇ?
I think ਹਾਂ, ਮੈਂ ਠੀਕ ਸੀ ਪੜ੍ਹਨ ਦੇ ਵਿੱਚ, ਕਦੀ ਇਦਾਂ ਨਹੀਂ ਸੀ ਕਿ ਮੈਨੂੰ ਡਾਂਟਦੇ।
65 70%।
ਹੈਲੋ, ਮੇਰੀ ਬਹੁਤ ਵਧੀਆ ਸੀ ਮੈਂ ਪੜ੍ਹਾਈ 'ਚ।
ਫਿਰ ਵਧੀਆ ਕਹਿ ਫਿਰ ਤੂੰ।
90 74% ਸੀ, 75, ਸੌਰੀ, 76% ਸੀ ਮੇਰੀ 12th standard ਦੇ ਵਿੱਚ, ਸੋ ਆਈ ਵਾਸ ਡੀਸੈਂਟ।
ਹਾਂ,
10ਵੀਂ ਚ ਤਾਂ ਮੇਰੇ 80% ਸਮਥਿੰਗ।
ਤੇ ਫਿਰ ਤਾਂ ਵਧੀਆ ਸੀ, ਵਧੀਆ ਕਹਿ।
ਹੂੰ
ਹਾਂ, ਵਧੀਆ ਆ ਬਸ।
ਤੇ ਮੈਂ ਤਾਂ ਐਵਰੇਜ ਤਾਂ ਫਿਰ 60 65% ਹੁੰਦੇ ਆ ਫਸਟ ਗ੍ਰੇਡ।
ਬਟ ਨਹੀਂ, ਮੈਂ ਗੁੱਡ ਸਟੂਡੈਂਟਸ ਚੋਂ ਹੀ ਆਉਂਦੀ ਸੀ, ਐਕਸਲੈਂਟ ਤਾਂ ਨਹੀਂ, ਗੁੱਡ ਸਟੂਡੈਂਟ ਦੇ ਵਿੱਚ ਸੀਗੀ।
ਹੂੰ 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 ਸੁਣਿਆ ਤੁਸੀਂ ਵੀ ਕੋਈ ਆਪਦੀ ਬਚਪਨ ਦੀ ਕੋਈ ਯਾਦ ਹੋਵੇ, ਜਿਹੜਾ ਬੰਦਾ ਕਹਿੰਦਾ ਯਾਰ ਉਹ ਚੀਜ਼ ਬੜੀ ਯਾਦ ਆਉਂਦੀ ਬੇਬੇ ਦੀ। ਜੇ ਪਹਿਲਾਂ ਇਹ ਹੁੰਦਾ ਸੀ ਬੇਬੇ ਕਹਿੰਦੇ ਹੁੰਦੇ ਸੀ ਜਾਂ ਦਾਦੀ ਜਾਂ ਡੈਡੀ ਨੂੰ
ਮੈਂ ਤੇ ਬੀਬੀ, ਬੀਬੀ,
ਬੀਜੀ ਬੀਜੀ ਕਹਿੰਦੇ,
ਬੀਬੀ, ਹਾਲੇ ਬੀਬੀ ਮੈਂ ਕਹਿ ਰਿਹਾ ਸੀ, ਬੀਬੀਆਂ।
ਮੇਰੀ ਦਾਦੀ ਨੂੰ ਮੈਂ ਬੀਬੀ ਕਹਿਣਾ।
ਬੀਬੀ ਮਾਤਾ।
ਮੈਂ ਆਪਣੀ ਗ੍ਰੈਂਡ ਪੇਰੈਂਟਸ ਨਾਲ, ਐਕਚੁਅਲੀ ਅਸੀਂ ਨਿਊਕਲੀਅਰ ਫੈਮਿਲੀ ਸੀਗੇ, ਤਾਂ ਮੈਂ ਉੱਦਾਂ ਦੀ ਫੈਮਿਲੀ 'ਚ ਰਹੀ ਨਹੀਂ, ਬਟ ਹਾਂ ਕਦੇ ਕਦੇ ਮਿਲਦੇ ਸੀਗੇ, ਉਹਨਾਂ ਦੇ ਨਾਲ ਕਾਫੀ ਪਿਆਰ ਸੀ।
ਹੂੰ ਹੂੰ ਹੂੰ
ਤਾਂ
ਕਿਹੜੀ ਫੈਮਿਲੀ? ਨਿਊਕਲੀਅਰ?
ਹੂੰ ਬਟ
ਮਤਲਬ ਸਿਰਫ mummy Papa, me and ਭਈਆ,
Not joint.
ਅੱਛਾ
ਅਸੀਂ ਜੁਆਇੰਟ ਫੈਮਿਲੀ 'ਚ ਨਹੀਂ ਰਹਿੰਦੇ ਸੀਗੇ।
ਅੱਛਾ, ਮੈਂ ਪਹਿਲੀ ਵਾਰੀ ਸੁਣਿਆ।
ਸੋ
ਮੈਂ ਤਾਂ ਸੋਚਿਆ ਕਿਤੇ ਬੰਬ ਇਹਨਾਂ ਦੇ।
ਮੈਂ ਮੇਰੇ ਵੀ ਬੰਬ ਹੀ, ਮੈਂ ਕਿਹਾ ਨਿਊਕਲੀਅਰ ਤੇ ਬੰਬ ਹੀ ਸੁਣਿਆ ਇਕੱਲਾ ਮੈਂ। ਨਿਊਕਲੀਅਰ ਮੈਨੂੰ ਉਹ
ਮੈਂ ਤਾਂ ਜਦੋਂ ਓਏ ਹੋਏ ਹੋਏ ਹੋਏ,
ਮੇਰੇ ਨਾ ਐਕਚੁਅਲੀ ਮੇਰੇ ਦਾਦਾ ਜੀ ਨਾਲ ਸੀਗਾ ਕਿ
ਅਸੀਂ ਇਹ ਸ਼ਬਦ ਪਹਿਲਾਂ ਨੋਟ ਕਰ ਲਈ ਭਾਜੀ, ਅੱਗੇ ਤੁਸੀਂ ਵੀ ਨਿਊਕਲੀਅਰ ਕਹਿ ਦਿਓ।
ਅਸੀਂ ਕਹਿ ਕਰਾਂਗੇ ਨਿਊਕਲੀਅਰ ਹੀ ਆ ਜੀ ਅਸੀਂ ਵੀ।
ਇੱਕ ਹੁੰਦੀ ਜੁਆਇੰਟ ਫੈਮਿਲੀ, ਇੱਕ ਹੁੰਦੀ ਹੈ ਨਿਊਕਲੀਅਰ ਫੈਮਿਲੀ। ਜੁਆਇੰਟ ਦੀ ਆਪੋਜ਼ਿਟ ਨਿਊਕਲੀਅਰ।
ਓਕੇ ਓਕੇ,
ਜਿਹੜੇ ਉਹ ਇਕੱਲੇ ਇਕੱਲੇ ਜਿਹੇ ਰਹਿ ਰਹੇ ਹੁੰਦੇ ਨੇ। ਸੋ ਆਈ ਵਾਸ ਜਸਟ ਟੈਲਿੰਗ ਕਿ ਮੇਰੇ ਨਾ ਦਾਦਾ ਜੀ, ਮੈਂ ਛੋਟੇ ਹੁੰਦੇ ਨਾ ਬਹੁਤ ਜ਼ਿਆਦਾ ਉਹ ਸ਼ਰਾਰਤੀ ਬੱਚੇ, ਚੀਕਾਂ
ਠੀਕ ਹੈ, ਠੀਕ ਹੈ ਜੀ।
ਹੂੰ ਹੂੰ
ਮਾਰਨ ਵਾਲੇ ਨਹੀਂ ਹੁੰਦੇ, ਮੈਂ ਉੱਦਾਂ ਦੀ ਸੀਗੀ। ਸੋ ਮੈਂ I think 2 ਸਾਲਾਂ ਸਮਥਿੰਗ, 2 ਸਾਲ ਦੀ ਸੀਗੀ ਤੇ ਮੈਂ ਆਲਰੇਡੀ ਬੋਲਣਾ ਬਹੁਤ ਛੇਤੀ ਸ਼ੁਰੂ ਕਰਤਾ ਸੀਗਾ, ਵਾਕ ਕਰਨਾ ਸ਼ੁਰੂ ਕਰਤਾ ਸੀਗਾ। ਸੋ ਮਾਈ ਦਾਦਾ ਜੀ ਵਾਸ ਲਾਈਕ ਕਿ ਇਹਨੂੰ ਸਕੂਲ ਭੇਜੋ, ਇਹ ਘਰੇ ਆਪਾਂ ਇਹਨੂੰ ਬਰਦਾਸ਼ਤ ਨਹੀਂ ਕਰ ਸਕਦੇ।
ਅੱਛਾ। ਹੂੰ
So he took me to school ਔਰ ਉਹਨਾਂ ਨੇ ਕਿਹਾ ਕਿ ਇਹਦੀ ਏਜ ਬਹੁਤ ਘੱਟ ਹੈ।
ਹੂੰ ਹੂੰ
ਤਾਂ ਮੇਰੇ ਦਾਦਾ ਜੀ ਨੇ ਕਿਹਾ ਜਿੰਨੀ ਘੱਟ ਹੈ ਉਨੀ ਐਡ ਕਰਕੇ ਇਹਨੂੰ ਸਕੂਲ 'ਚ ਐਡਮਿਸ਼ਨ ਦੇ ਦਿਓ ਐਂਡ ਮੈਂ ਆਪਦੇ ਡਾਕੂਮੈਂਟਸ ਵੱਡੀ।
2 ਮਹੀਨੇ ਬਾਅਦ ਲਿਖ ਦੋ।
ਸੋ ਇਹ 1 ਟੂ 1 ਕੁਐਸਚਨ ਮੈਂ ਦਾਦਾ ਜੀ ਨੂੰ ਕਰਨਾ ਚਾਹੁੰਦੀ ਹਾਂ, ਪਰ ਹੁਣ ਵਿਚਾਰੇ ਹੈ ਨਹੀਂ,
ਇਹ ਤੁਹਾਡਾ ਤਾਂ ਨਾ ਹੀ ਤੁਹਾਡਾ ਤਾਂ
ਵਾਹਿਗੁਰੂ ਕਿਰਪਾ ਕਰ।
ਉੱਪਰ ਜਾ ਕੇ ਪੁੱਛੂੰਗੀ।
ਇਹ ਚੀਜ਼ ਨਾ ਮੈਂ ਪਹਿਲਾਂ ਤੁਹਾਨੂੰ ਸਵਾਲ ਬਤਾਉ, ਜਦੋਂ ਆਪਣੇ ਦਾਦਾ ਦਾਦੀਆਂ ਹੁੰਦੀਆਂ ਨਾ, ਆਪਾਂ ਸ਼ਾਇਦ ਉਦੋਂ ਦਿਲ 'ਚ ਰੱਖ ਦਿੰਦੇ ਯਾਰ ਬਜ਼ੁਰਗ ਨੇ, ਜਿਵੇਂ ਕੋਈ ਮਾੜੀ ਖਾਂਸੀ ਕਰਤੀ ਯਾਰ ਵੇਖ ਜੇ ਕਿਤੇ ਕੁਝ ਹੋ ਗਿਆ, ਉਦੋਂ ਆਪਾਂ ਕਹਿੰਦੇ ਆ ਵੀ ਇਹਨਾਂ ਦੇ ਯਾਰ ਵੇਖਦੇ ਨਹੀਂ ਆਪਾਂ ਕੀ ਕਰ ਰਹੇ ਹਾਂ ਉੱਥੇ ਕੀ ਕਰਤਾ। ਹੁਣ ਆਪਾਂ ਨੂੰ ਯਾਦ ਆਉਂਦਾ ਜਦੋਂ ਕੁਛ ਨਾ ਕੁਛ ਜਿਵੇਂ ਆਪਾਂ ਦੇਖਦੇ ਹਾਂ।
ਓ ਮਾਈ ਗॉड, ਮੈਂ ਤਾਂ ਮੈਨੂੰ ਲੱਗਦਾ ਕਿ ਏਡੀ ਵੱਡੀ ਰੱਬ ਦੀ ਨਿਆਮਤ ਆ, ਇੰਨੀ ਬਲੇਸਿੰਗ ਆ ਨਾ, ਜਿਹੜੇ ਬੱਚੇ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਵੱਡੇ ਹੁੰਦੇ ਆ, ਤੁਹਾਡੇ ਮਾਂ ਪਿਓ ਤੋਂ ਵੀ ਵੱਧ ਕੇ ਪਿਆਰ ਔਰ ਕੇਅਰ ਔਰ
ਹੂੰ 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 ਹੂੰ
ਯੈਸ,
ਸਿੱਖਿਆ ਜੋ ਆ ਨਾ, ਤੁਹਾਡੇ ਗ੍ਰੈਂਡ ਪੇਰੈਂਟਸ ਤੁਹਾਨੂੰ ਦਿੰਦੇ ਆ।
ਹੂੰ ਹੂੰ
ਔਰ ਮੈਨੂੰ ਲੱਗਦਾ ਕਿ ਜੇ ਅੱਜ ਮੈਨੂੰ ਕੋਈ ਪੁੱਛੇ ਕਿ ਤੁਹਾਡੀ ਬਚਪਨ ਦੀ ਸਭ ਤੋਂ ਫੇਵਰੇਟ ਮੈਮਰੀ ਕਿਹੜੀ ਹੈ, ਯਾਦਗਾਰ ਕਿਹੜੀ ਮੋਮੈਂਟਸ ਆ, ਉਹ ਉਹੀ ਆ ਜਿਹੜੇ ਮੈਂ ਆਪਣੇ ਗ੍ਰੈਂਡ ਪੇਰੈਂਟਸ ਦੇ ਨਾਲ ਬਿਤਾਏ।
ਹੂੰ ਅੱਛਾ ਜੀ। ਹੂੰ ਹੂੰ ਕਿਉਂਕਿ ਕੁੜੀਆਂ ਦਾ ਦਾਦੀਆਂ ਨਾਲ ਪਿਆਰ ਜ਼ਿਆਦਾ ਹੁੰਦਾ ਤੇ ਦਾਦੀ ਨੇ ਨਾ ਮਤਲਬ ਜੇ ਮਾਂ ਨੇ ਕੁਝ ਕਹਿ ਤਾ ਤੇ ਕੁੜੀ ਨੂੰ ਦਾਦੀ ਨੇ ਕੁਝ ਕਹਿ ਦਿੰਦੀ, ਨਾਲੇ ਲੋਰੀਆਂ ਵੀ ਦਾਦੀਆਂ ਹੀ ਸੁਣਾਉਂਦੀਆਂ ਸੀ ਪਹਿਲਾਂ।
ਆ ਮੇਰਾ ਤੇ ਮੈਂ ਤਾਂ ਆਪਣੀ ਦਾਦੀ ਤੋਂ ਸਭ ਤੋਂ ਜ਼ਿਆਦਾ, ਮੇਰੀ ਨਾਨੀ ਤੋਂ ਵੀ ਮੇਰੀ, ਕਿਉਂਕਿ ਮੈਂ ਤੇ ਮੇਰਾ ਭਰਾ ਜਿਹੜੇ ਅਸੀਂ ਟਵਿੰਸ ਆ, ਸੋ ਮੇਰੇ ਮੰਮੀ ਲਈ ਔਖਾ ਹੁੰਦਾ ਸੀ ਦੋ ਜੋੜੇ ਬੱਚਿਆਂ ਨੂੰ ਸੰਭਾਲਣਾ, ਸੋ ਮੇਰੀ ਨਾਨੀ ਨੇ ਸਾਨੂੰ ਪਾਲਿਆ ਨਾਲ ਬਰਾਬਰ ਮੰਮੀ ਦੇ।
ਦਾਦੀਆਂ ਨਾਨੀਆਂ ਦਾ ਬੜਾ ਪਿਆਰ ਹੁੰਦਾ।
ਹਾਂ, ਪਰ ਮੇਰੇ ਦਾਦੀ ਦੇ ਨਾਲ ਤਾਂ ਮੇਰਾ ਕੁਝ ਅੱਡ ਹੀ ਅਟੈਚਮੈਂਟ ਸੀ ਔਰ ਮੈਨੂੰ ਅੱਜ
ਹੂੰ
ਸਵੇਰੇ ਸਵੇਰੇ ਨਾ ਮੇਰੀ ਦਾਦੀ ਨਾਲ ਵੀ ਬੜਾ, ਨਾਨੀ ਨਾਲ ਵੀ।
ਵੀ I miss.
ਹੂੰ
ਹੁਣ ਜਦੋਂ ਆਉਣਾ ਸਿਆਲਾਂ 'ਚ ਆਉਣਾ ਤੇ ਅੰਦਰ ਇੱਕੋ ਹੀ ਜਿਹੜਾ ਵੱਡਾ ਕਮਰਾ ਸੀ, ਅਸੀਂ ਉਹ 'ਚ ਸੁੱਤੇ ਹੋਣਾ ਤੇ ਨਾਲ ਨਾਨੀ ਨੇ ਵੀ ਉੱਥੇ ਹੀ,
ਹਾਂ।
ਹੂੰ
ਨਾਨੀ ਦੀ ਵੀ ਮੰਜੀ ਉੱਥੇ ਹੀ ਡਾਹ ਦੇਣੀ ਤੇ ਉਸ ਵਕਤ ਹੀ ਉੱਠ ਪੈਣਾ ਦੋਵੇਂ ਜਣੀਆਂ ਨੇ 5 ਵਜੇ, ਭੈਣ ਜੀ ਭੈਣ ਜੀ।
ਹੂੰ।
ਉਹ ਮੈਂ ਕਿਹਾ ਤੁਸੀਂ ਸੌਂਦੀਆਂ ਕਿਉਂ ਨਹੀਂ ਜੀ? ਮੈਂ ਕਿਹਾ ਸਾਨੂੰ ਤੇ ਸੌਂ ਦੋ। ਮੈਂ ਕਿਹਾ ਜਾਓ ਬਾਹਰ ਚੱਲ ਜਾਓ। ਅਸੀਂ ਬਾਹਰ ਪੁੱਤਰ ਠੰਡ ਏ। ਤੇ ਮੈਂ ਕਿਹਾ ਹੁਣ ਅਸੀਂ ਕੀ ਕਰੀਏ, ਸਾਨੂੰ ਤੇ ਸੌਂ ਦੋ। ਭੈਣ ਜੀ ਭੈਣ ਜੀ 2 ਘੰਟੇ ਤੱਕ ਕਰ ਲਿਆ ਜੀ। ਜੋ ਹੱਥ ਦਾ ਗਲਾਸ ਚਾਹ 'ਚ ਫੜਨਾ, ਸੁੜ ਸੁੜ ਕਰਕੇ ਚਾਹ ਪੀ ਵੀ ਜਾਣੀ ਤੇ ਨਾਲੇ ਭੈਣ ਜੀ ਤੇ ਧਿਆਨ ਜੇ ਭੈਣ ਜੀ ਤੇ ਧਿਆਨ।
Yeah.
ਮੈਂ ਕਿਹਾ ਤਾਂ ਤੁਹਾਡਾ ਭੈਣ ਜੀ ਦਾ ਨਹੀਂ ਮੁੱਕਣ ਡਿਆ ਪੁੱਛ ਤੇ
Oh God.
ਮਤਲਬ ਕਿ ਵੇਖੋ ਉਦੋਂ
ਬੜਾ ਮਿਸ ਕਰੀਦਾ ਨਾ ਹੁਣ ਉਹ ਚੀਜ਼ਾਂ।
ਆ ਉਹ
ਬਾਲਿਆਂ ਵਾਲੀ ਛੱਤਾਂ ਹੁੰਦੀਆਂ ਸੀ, ਪਤਾ ਨਹੀਂ ਹੁਣ ਆਪਾਂ ਨੇ ਚਲੋ ਸਾਰੇ ਘਰਾਂ ਦੇ ਕਹਿੰਦੇ ਆਹੀ ਹੁੰਦੇ ਸੀ, ਵੱਡੇ ਵੱਡੇ ਕੋਠੇ ਹੁੰਦੇ ਸੀ।
ਆ ਹੁਣ ਲੈਟਰ ਲੂਟਰ ਜੇ ਪੈ ਗਏ ਆ
ਬਸ ਕਿਸੇ ਦੇ ਘਰੇ ਜੰਜ ਵੀ ਆਣੀ ਨਾ ਕਹਿਣਾ ਤੁਹਾਡੇ ਕਮਰਾ ਇੱਕ ਹੈਗਾ, ਉਹਨਾਂ ਪਤਾ ਵੀ ਇੱਕ ਕਮਰੇ 'ਚ 10 20 ਜੰਜ ਕਹਿੰਦੇ ਹੁੰਦੇ ਸੀ ਪਹਿਲਾਂ ਪਹਿਲਾਂ ਜੰਜਾਂ ਹੁੰਦੀਆਂ ਸੀ।
ਜੀ। ਆਹੋ, ਜੰਜਾਂ ਹੀ ਹੁੰਦੀਆਂ ਸੀ ਭਾਜੀ।
ਤੇ ਉਹ ਇੱਕ ਦੋ ਕਿੱਸਾ ਸ਼ਾਇਦ ਤੁਹਾਨੂੰ ਤਾਂ ਨਹੀਂ, ਤੁਹਾਨੂੰ ਤਾਂ ਬਈ ਪਤਾ ਹੋਣਾ ਜਦੋਂ ਜੰਜ ਜਾਂਦੀ ਹੁੰਦੀ ਸੀ।
ਨਹੀਂ, ਮੇਰੇ ਤੋਂ ਵੱਡੀਆਂ ਉਹ, ਉਹਦਾ ਭਾਈ ਤਾਂ ਹੁੰਦਾ ਨਹੀਂ ਤੁਹਾਨੂੰ ਪਤਾ।
Excuse me, I'm not Emmy.
ਨਹੀਂ ਨਹੀਂ, ਅਸੀਂ ਕੁੜੀਆਂ ਨੂੰ ਵੈਸੇ
Shut up. I'm not.
Height wise, yes.
ਉਮਰ ਨਹੀਂ ਪੁੱਛ ਸਕਦੇ।
ਹਾਂ, height wise, yes.
yes,
Height wise, yes.
ਸੋਹਣੇ
ਨਹੀਂ, ਹਾਈਟ ਵਾਈਜ਼ ਵੀ ਤੁਸੀਂ ਦੋਵੇਂ ਵੱਡੀਆਂ, ਉਮਰ ਵਾਈਜ਼ ਵੀ ਵੱਡੀਆਂ ਵਾ।
No, I'm not Emmy.
ਵੈਸੇ ਸਾਡਾ ਭਰਾ ਬਹੁਤ ਸੋਹਣੇ, ਪਰ ਅਸੀਂ ਸੋਹਣੀਆਂ ਕੁੜੀਆਂ ਦੀ ਉਮਰ ਨਹੀਂ ਪੁੱਛ
Stop it.
ਹਾਈਟ ਵਾਈਜ਼ ਵੀ ਵਹਿਮ ਆ ਇਹਨਾਂ ਨੂੰ ਹੈ।
ਸਕਦੇ ਨਾ।
ਇੱਕ ਨਾ ਐਮੀ ਨੂੰ ਪਤਾ ਨਹੀਂ ਕੀ ਤਕਲੀਫ ਆ, ਹਮੇਸ਼ਾ Age ਬਾਰੇ ਖੋਲ ਕੇ ਬਹਿ ਜਾਣਗੇ।
ਹੂੰ ਨਹੀਂ, ਅਸੀਂ ਤਾਂ ਨਹੀਂ ਖੋਲਿਆ ਹੁਣ ਬਾਈ ਦਾ।
ਨਹੀਂ, ਉਹਨਾਂ ਨੇ ਭਾਜੀ ਨੇ ਕਹਿ ਦਿੱਤਾ, ਕਹਿੰਦੇ ਉਹਨਾਂ ਦਾ ਤਾਂ ਨਹੀਂ, ਫਿਰ ਮੈਂ
ਇਹਨਾਂ ਨੂੰ ਇੱਕ ਸਰਟੀਫਿਕੇਟ ਦੇ ਦਿਓ ਐਮੀ ਦੇ ਗਲ 'ਚ, ਪਲੀਜ਼ ਮੇਕ ਅ ਪਲੇਕਾਰਡ, ਆ ਪੱਟਾ
ਪੱਟਾ।
We
ਪਾ ਦਿਓ ਕਿ ਮੈਂ ਇਹ ਆਪਣੀਆਂ ਹੀਰੋਇਨਾਂ ਤੋਂ ਉਮਰ 'ਚ ਛੋਟਾ ਹੈ, ਇਹਨਾਂ ਨੂੰ ਇਹ ਪੁਰਸਕਾਰ ਨਾਲ ਸਨਮਾਨਿਤ ਕੀਤਾ ਜਾਵੇ। ਹਰ ਇੰਟਰਵਿਊ 'ਚ ਇੱਕ ਵਾਰੀ 500 ਵਾਰ ਕਹਿ ਦਿੰਦੇ ਆ।
ਹੈਗਾ ਨਾ, that's why he is Nikka.
ਭਾਜੀ ਨੇ ਗੱਲ ਹੀ ਇੱਥੋਂ ਸ਼ੁਰੂ ਕੀਤੀ।
That's why he is Nikka.
Why you have to specify?
ਨਾ ਉਹਦਾ ਨਾਂ ਵੀ ਨਿੱਕਾ ਹੈ ਨਾ, ਫਿਰ ਉਹ ਨਿੱਕੇ ਨੇ ਨਿੱਕਾ ਹੀ ਰਹਿਣਾ ਹੁੰਦਾ ਹੈ।
ਨਾਮ ਹੀ ਨਿੱਕਾ ਹੈ, ਤਾਂ ਹੀ ਨਾਮ ਨਿੱਕਾ ਹੈ ਇਹਨਾਂ ਦਾ।
ਤੁਹਾਡਾ ਨਾਂ ਹੁਣ ਹੈਗੀ ਉਹ ਜੇ ਵੀ।
ਬਾਕੀ ਨਹੀਂ ਭਾਈ, ਅਗਲੀ ਗੱਲ ਕਰ ਲਓ।
ਮੈਂ ਤਾਂ ਇਹਨਾਂ ਤੋਂ ਉਮਰ 'ਚ ਵੱਡੀ ਨਹੀਂ ਆ, ਬਾਕੀ ਇਹਨਾਂ ਨੇ ਜੋ ਕਹਿਣਾ ਉਹ ਕਹੀ ਜਾ।
ਹੂੰ
ਆਓ ਛੋਟੀ ਕਾਕੀ।
ਚਲੋ ਚਲੋ ਅੱਜ ਟਾਈਮ ਹੀ ਉਹਨਾਂ ਤੇ ਆਪਾਂ ਇੱਕ ਨਾ ਇੱਕ ਨੇ ਐਕਟਰਸ ਜਿੰਨੇ ਕਲਾਕਾਰ ਹੈਗੇ ਉਹਨਾਂ ਨੇ ਪੰਜਾਬੀ ਜਾਂ ਸਾਰੀ ਦੁਨੀਆ ਦਾ ਇੰਨਾ ਦਿਲ ਜਿੱਤ ਲਿਆ। ਤੁਹਾਡਾ ਵੀ ਜਦੋਂ ਅਸੀਂ ਫੋਨ ਸਾਡੇ ਡੇਲੀ ਪੋਸਟ ਤੇ ਰਿਕਾਰਡ ਹੋਇਆ ਸੀ, ਫਲੱਡ ਆਏ ਸੀ ਉੱਥੇ, ਇਹੋ ਜਿਹਾ ਸਮਾਂ ਸੀ, ਬਾਈ ਹੋਰਾਂ ਨੇ ਫਿਰੋਜ਼ਪੁਰ ਏਰੀਆ ਦੇ ਸ਼ਾਇਦ ਪਿੰਡ ਦੇ ਤੁਸੀਂ ਅਡਾਪਟ ਕੀਤੇ, ਮਤਲਬ
ਨਹੀਂ, ਸਾਰੀ ਭਾਜੀ ਅੱਡ ਅੱਡ, ਕੋਈ ਇੱਕ ਸਰਟਨ ਏਰੀਆ ਨਹੀਂਗਾ, ਮਤਲਬ ਆਪ ਘਰ ਨੇ ਉਹ ਅੱਡ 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 ਜਿੱਥੇ ਵੀ ਸਾਰੇ ਪਾਸੇ ਹੀ ਸੀਗਾ ਸਭ।
ਬੜਾ ਚੰਗਾ ਲੱਗਿਆ ਵੀ ਜਿਹਦੀ ਜ਼ਿੰਮੇਵਾਰੀ ਨਹੀਂ ਉਹ ਬੰਦਾ ਆ ਕੇ ਐ ਖੜ ਕੇ ਵੀ ਵਾਕਿਆ ਹੀ ਅੱਜ ਜੇਕਰ ਅਸੀਂ ਕਮਾਇਆ ਤੇ ਇਹਨਾਂ ਲੋਕਾਂ ਤੋਂ ਕਮਾਇਆ ਤੇ ਇਹਨਾਂ ਵਾਸਤੇ ਹੀ ਹੈਗਾ। ਮੈਂ ਤੇ ਇਹ ਵੇਖਿਆ ਜੋ ਸਿਸਟਮ ਦੇਖਿਆ ਸੀ।
ਨਹੀਂ, ਸਾਰਿਆਂ ਦੀ ਏਦਾਂ ਕਰੇ ਭਾਈ।
ਜ਼ਿੰਮੇਵਾਰੀ ਤਾਂ ਦੇਖੋ ਹੈ, as a society, as a ਇਨਸਾਨ, ਜੇ ਤੁਸੀਂ ਇਸ ਪੋਜੀਸ਼ਨ 'ਚ ਹੈਗੇ ਹੋ ਨਾ, ਕਿਸੇ ਨੂੰ ਇੱਕ ਪਾਣੀ ਦਾ ਗਲਾਸ ਦੇਣ ਦੇ ਵੀ ਤੁਹਾਨੂੰ ਦੇਣਾ ਚਾਹੀਦਾ ਹੈ, ਤੁਹਾਡਾ ਫਰਜ਼ ਆ।
ਹੂੰ ਹੂੰ
And I am so proud of every artist ਔਰ ਆਰਟਿਸਟ ਤੋਂ ਇਲਾਵਾ ਵੀ ਜਿਹੜੇ ਲੋਕ ਅੱਗੇ ਆਏ ਔਰ ਉਹਨਾਂ ਨੇ ਕੀਤਾ। ਇਹੀ ਇੱਕ ਰਾਈਟ ਐਗਜ਼ਾਮਪਲ ਐਕਚੁਅਲੀ, ਇੱਕ ਹੈਲਦੀ ਸੁਸਾਇਟੀ ਦਾ ਇਹੀ ਐਗਜ਼ਾਮਪਲ ਆ ਕਿ ਤੁਸੀਂ ਜਦੋਂ ਕੋਈ ਮਦਦ ਕਿਸੇ ਨੂੰ ਲੋੜ ਆ ਤਾਂ ਤੁਸੀਂ ਅੱਗੇ ਆਓ ਔਰ ਮਦਦ ਕਰੋ। And I am so proud of the media, artist, ਬਹੁਤ ਸਾਰੇ ਲੋਕ ਆ ਔਰ ਕਈ ਤਾਂ ਵਿਚਾਰੇ ਇਦਾਂ ਦੇ ਆ ਜਿਨ੍ਹਾਂ ਦਾ ਸ਼ਾਇਦ ਨਾਮ ਵੀ ਨਹੀਂ ਆਇਆ, ਬਟ ਬਿਹਾਈਂਡ the scenes ਉਹਨਾਂ ਨੇ ਬਹੁਤ ਹੈਲਪ ਕੀਤੀ ਹੈ।
ਉਹ ਨਾ ਨਾ ਜਿਵੇਂ ਐ ਆਪਣੇ ਔਲਖ ਬਾਈ ਕਹਿ ਰਹੇ ਸੀ, ਕਹਿੰਦੇ ਯਾਰ ਛਾਤੀ ਤੇ ਥੋੜਾ ਲੈ ਕੇ ਜਾਣਾ, ਉਹਨਾਂ ਦਾ ਜਿਹੜਾ ਮੈਨੂੰ ਸ਼ਬਦ ਹੈ ਕਿ ਉਹਨਾਂ ਦਾ ਇੱਕ ਬੋਲਣ ਦਾ ਲਿਹਾਜ਼ਾ ਇਦਾਂ ਦਾ, ਯਾਰ ਛਾਤੀ ਤੇ ਥੋੜਾ ਲੈ ਕੇ ਜਾਣਾ ਯਾਰ, ਇਹਨਾਂ ਵਾਸਤੇ ਹੈਗਾ ਸਾਰਾ। ਉਹ ਤੁਹਾਡੇ ਨਾਮ ਹੀ ਲੈ ਰਹੇ, ਮਤਲਬ ਕਹਿੰਦੇ ਵੀ ਸਾਡੇ ਜਿਹੜੇ ਬੰਦੇ ਕਰ ਰਹੇ ਨੇ ਉਹ ਦੱਸਣ ਸਗੋਂ, ਇੱਥੇ ਲੋਕ ਹੋਰ ਜੁੜਨਗੇ।
ਯਾ।
ਹੁਣ ਤੁਹਾਡੇ ਤੋਂ ਪਹਿਲਾਂ ਫੋਨ ਆਇਆ ਹੋਇਆ ਸੀ ਉਹਦੇ, ਹੁਣ ਇੱਥੇ ਬੈਠੇ ਫੋਨ ਆਇਆ ਸੀ, ਕੱਲ ਟਰੈਕਟਰ ਭੇਜਣੇ ਹੋਣੇ ਉਹਨਾਂ ਦੇ
ਹਾਂ।
ਬਾਈ ਦਾ?
ਕੋਈ। ਹਾਂ, ਉਹ ਕਹਿੰਦਾ ਸੀ ਵੀ ਥੋੜਾ ਜਿਹਾ ਚਲੋ ਕੋਈ ਨਹੀਂ, ਕੱਲ ਟਰੈਕਟਰ ਭੇਜਣੇ ਕੋਈ, ਉਹਦੀ ਗੱਲ ਕਰਦੇ ਸੀ।
ਅੱਛਾ ਅੱਛਾ, ਵੇਖੋ ਇੰਨਾ ਅਸੀਂ ਕਹਿੰਦੇ ਹਾਂ ਵੀ ਜ਼ਰੀਆ ਬਣੇ ਹੋਏ ਨੇ, ਵੇਖੋ ਇਹ ਜ਼ਰੀਆ ਬਣਨਾ ਵੀ ਕਿਸੇ ਲੋਕ ਕਹਿੰਦੇ ਯਾਰ ਭਲਾ ਤਾਂ ਹੋ ਰਿਹਾ ਨਾ ਐਟਲੀਸਟ ਕਿਸੇ ਦਾ। ਤੇ ਹੁਣ ਆਪਾਂ ਫਿਲਮ ਤੇ ਆਨੇ ਆ ਤੇ ਬਾਈ ਹੋਰੀ ਕਹਿ ਰਹੇ ਨੇ, ਕਹਿੰਦੇ ਟਾਈਮ ਬੜਾ ਸ਼ਾਰਟ ਹੈਗਾ, ਤੁਸੀਂ ਵੀ ਥੱਕੇ ਥੱਕੇ ਲੱਗ ਰਹੇ ਹੋ। ਤੇ ਅਸੀਂ ਕਹਿੰਦੇ ਜਿਹੜੀ ਫਿਲਮ ਹੈ ਨਾ ਉਹ ਤਾਂ ਦੇਖਣੀ ਦੇਖਣੀ, ਤੁਹਾਡਾ ਇੱਕ ਮੈਸੇਜ ਕੀ ਹੈਗਾ ਹੈ ਪੂਰੇ ਸਾਡੇ ਪੰਜਾਬੀਆਂ ਵਾਸਤੇ, ਪੂਰੇ ਦੇਸ਼ ਵਾਸੀਆਂ ਵਾਸਤੇ, ਕਿਉਂਕਿ ਤੁਹਾਡਾ ਜਿਹੜਾ ਪਿਆਰ ਕਰਨਾ ਤੁਹਾਨੂੰ, ਤੁਸੀਂ ਤੁਹਾਨੂੰ ਬਾਲੀਵੁੱਡ ਤੇ ਸਾਡੇ ਟੈਨਸ਼ਨ ਪੈ ਗਈ ਸੀ, ਕਹਿੰਦੇ ਸੋਨਮ ਕਿਤੇ ਉੱਥੇ ਨਾ ਰਹਿ ਜਾਵੇ, ਵਾਪਸ ਆ ਜਾਵੇ।
ਨਹੀਂ ਜੀ, ਬਸ ਇਹੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਤੁਸੀਂ ਆਪਣੀ ਫੈਮਿਲੀ ਨਾਲ ਜਾਇਓ ਤੇ ਐਜ਼ ਯੂਜੂਅਲ ਸਾਰਿਆਂ ਨੇ ਅੱਜ ਤੱਕ ਜਿੰਨੀਆਂ ਫਿਲਮਾਂ ਬਣਾਈਆਂ ਨੇ ਉਹ ਸਾਰੀਆਂ ਫੈਮਿਲੀ ਵਾਲੀਆਂ ਨੇ ਤੇ ਕੋਈ ਚੰਗੀ ਸੇਧ ਹੀ ਦੇ ਕੇ ਜਾਣਗੇ ਤੁਹਾਨੂੰ।
ਜੀ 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 ਹਾਂਜੀ ਹਾਂਜੀ ਜੀ
ਤੇ ਐਵੇਂ ਤੁਸੀਂ ਕੋਈ ਜਿਹੜੀ ਮਿਸ ਇਨਫੋਰਮੇਸ਼ਨ ਤੁਹਾਡੇ ਕੋਲ ਆਉਂਦੀ ਆ, ਤੁਸੀਂ ਉਹਨੂੰ ਗਲਤ ਤਰੀਕੇ ਨਾਲ ਨਾ ਤੁਸੀਂ ਉਹਨੂੰ ਪ੍ਰੀ ਜੱਜ ਨਾ ਕਰਿਓ।
ਜੀ ਹੂੰ
ਜਦ ਤੱਕ ਤੁਸੀਂ ਫਿਲਮ ਵੇਖਦੇ ਨਹੀਂ ਹੈਗੇ ਤੁਸੀਂ ਉਦ ਤੱਕ ਰਿਐਕਟ ਨਾ ਕਰੋ।
ਹੂੰ ਹੂੰ ਹੂੰ
ਤੇ ਹੋਪਫੁਲੀ ਜਦੋਂ ਤੁਸੀਂ ਫਿਲਮ ਵੇਖੋਗੇ, ਫਿਲਮ ਤੁਹਾਨੂੰ ਚੰਗੀ ਲੱਗੂਗੀ ਤੇ ਤੁਸੀਂ ਐਪਰੀਸ਼ੀਏਟ ਕਰੋਗੇ।
ਹੂੰ
ਫਿਲਮ ਦੇ ਵਿੱਚ ਬਹੁਤ ਹੀ ਬਾਕਮਾਲ ਤਰੀਕੇ ਦਾ ਮੈਸੇਜ ਵੀ ਆ ਤੇ ਜਦੋਂ ਤੁਸੀਂ ਵੇਖੋਗੇ ਜਾ ਕੇ ਤੁਸੀਂ ਅੰਡਰਸਟੈਂਡ ਕਰੋਗੇ ਉਹ ਚੀਜ਼।
ਹੂੰ।
ਤੇ
ਸਰਟੀਫਿਕੇਟ ਤਾਂ ਅਸੀਂ ਚਾਹੁੰਦੇ ਨਹੀਂ, ਅਸੀਂ ਕਹਿੰਦੇ ਐਂਟਰਟੇਨਮੈਂਟ ਨੂੰ ਐਂਟਰਟੇਨਮੈਂਟ ਹੀ ਰੱਖੋ ਸਭ।
ਨਹੀਂ, ਸਰਟੀਫਿਕੇਟ ਵੀ ਦੇ ਦਿਆਂਗੇ ਜੀ, ਕੋਈ ਸਟ੍ਰੈਸ ਨਹੀਂ ਜੀ।
ਹੂੰ
ਜਿਨ੍ਹਾਂ ਨੂੰ ਚਾਹੀਦਾ ਉਹ ਸਰਟੀਫਿਕੇਟ ਵੀ ਲੈ ਜਾਣ।
ਹੂੰ
ਤੇ ਬਾਕੀ ਮੋਸਟਲੀ ਐਂਟਰਟੇਨਮੈਂਟ ਦਾ ਫਿਲਮ ਦੇ ਵਿੱਚ ਹਰੇਕ 'ਚ ਹੀ ਹੁੰਦਾ ਭਾਜੀ, ਉਹ ਵੀ ਮਿਲੂਗਾ ਜੀ।
ਹੂੰ। ਸੋਨਮ ਜੀ, ਤੁਸੀਂ ਤਾਂ ਬਾ ਕਮਾਲ ਹੈਗੇ ਹੋ ਤੇ ਬਾ ਕਮਾਲ ਮੈਸੇਜ ਦੇ ਦਿਓ। ਸਾਡੇ ਪਿੰਡ ਦੀਆਂ ਬੀਬੀਆਂ ਬੀਬੀਆਂ ਹੀ ਕਹਿੰਦੇ ਨੇ ਅੱਜ ਵੀ ਪਿੰਡਾਂ 'ਚ ਮਾਝੇ ਤੇ ਦੁਆਬੇ ਤਾਂ ਉਹੀ ਚੱਲ ਰਿਹਾ ਸਾਰਾ, ਮਾਲਵੇ ਵਾਲੇ ਵੀ।
ਸਾਰੇ ਪਾਸੇ ਉਹ ਭਾਜੀ।
ਨਹੀਂ, ਡੈਫੀਨਿਟਲੀ ਪੂਰੇ ਪਰਿਵਾਰ ਜਾਣ, ਨਿੱਕਾ ਇੱਕ ਇਹੋ ਜਿਹੀ ਫਿਲਮ ਆ।
ਤੇ ਬੀਬੀਆਂ ਵਾਸਤੇ ਜ਼ਰੂਰ ਕਹੋ, ਬੀਬੀਆਂ ਨੂੰ ਜਿਹੜੀ ਖੁੰਡੀਆਂ ਬੀਬੀਆਂ ਫੜੇ ਨੇ ਉਹਨਾਂ ਨੂੰ ਲੈ ਕੇ ਜਾਓ।
ਹਾਂ, ਬੀਬੀਆਂ ਨੂੰ ਤੇ ਲੈ ਕੇ ਜਾਓ, ਕਿਉਂਕਿ ਮੈਨੂੰ ਲੱਗਦਾ ਕਿ ਨਿਰਮਲ ਮੈਮ ਤੇ ਜੋ ਮੇਰਾ ਕੈਰੈਕਟਰ ਆ, ਜੋ ਸੋਨੀਆ ਨੇ ਵੀ ਪਲੇ ਕੀਤਾ, ਮਤਲਬ ਜਿਹੜੀਆਂ ਲੇਡੀਜ਼ ਆ ਫਿਲਮ ਦੀਆਂ, ਉਹ ਵੀ ਬਕਾਇਦਾ ਛਾ ਰਹੀਆਂ।
ਹੂੰ ਹੂੰ।
ਸੋ ਪਲੀਜ਼ ਤੁਸੀਂ ਸਾਰੇ ਜਣੇ ਦੁਸ਼ਹਿਰੇ ਵਾਲੇ ਦਿਨ 2 ਅਕਤੂਬਰ।
ਮੈਂ ਤਾਂ ਕਹਿੰਦਾ ਇੱਕ ਤੁਸੀਂ ਇਹ ਕਹੋ, ਜਿਹੜੀ ਬੀਬੀ ਸਾਡੀ ਦਾਦੀ ਵਰਗੀ ਹੈਗੀ ਨਾ, ਉਹ ਜ਼ਰੂਰ ਆਪਦੇ ਪਰਿਵਾਰ ਨੂੰ ਲੈ ਕੇ ਕਵੇ ਵੀ ਮੈਂ ਮੇਰੇ ਹੀ ਚੱਲਦੀ ਇੱਥੇ, ਇਹ ਸਾਰੀਆਂ ਨੋਵਾਂ ਮੇਰੀਆਂ ਹੀ ਨੇ।
ਹਾਂ, ਯੈਸ।